ਲਓ ਜੀ, ਬਾਈ ਗੋਗੀ ਚੱਲਿਆ ਵਾ ਘਰੇ ਆਪਦੇ, ਇੱਥੋਂ ਵੱਖਰਾ ਵਾ ਚੱਲਿਆ ਆਪਣੇ ਨਾਲ ਤੇ ਆਪਾਂ ਵੱਖਰੇ।
ਵੀ ਉੱਥੇ ਨਹੀਂ ਰੁਕਣਾ, ਉਹਨੇ ਪੰਜਾਬੀ ਚ ਲਿਖਿਆ, ਉੱਥੇ ਬੰਦਾ ਹੋਰ ਹੈ।
ਇੰਨੀ ਦੂਰ ਆਪਾਂ ਗਏ ਆ, ਖਰਚਾ ਕੀਤਾ, ਸੱਟਾਂ ਖਾਧੀਆਂ, ਟਾਇਰ ਭਨਾਏ, ਪੈਰ ਭਨਾਏ ਤੇ ਵੇਖਿਆ ਕਿ ਰੇਤਾ ਜੀ। ਇਹ ਆ ਪਾਰਕਿੰਗ ਜਿਹੜੀ ਇੱਥੇ ਭਾਰਤਮਾਲਾ ਤੇ ਬਣੀ ਆ। ਇਹਦੇ ਵਿੱਚ ਕੀ ਕੀ ਫੈਸਿਲਿਟੀਆਂ ਨੇ? ਇਹ ਆ ਡਰਾਈਵਰ ਵੀਰਾਂ ਲਈ ਬਣੀ ਆ ਢਾਬਾ, ਰੋਟੀ ਪਾਣੀ। ਇਹ ਮੇਨ ਤਾਂ ਖਾਸ ਕਰਕੇ ਡਰਾਈਵਰ ਵੀਰਾਂ ਲਈ ਹੁੰਦਾ ਵਾ, ਕਿਉਂਕਿ ਜ਼ਿਆਦਾ ਤਾਂ ਇੱਥੇ ਟਰੱਕ ਡਰਾਈਵਰ ਹੁੰਦੇ ਨੇ ਤੇ ਗੱਡੀਆਂ ਵਾਲੇ ਫੈਮਿਲੀ ਵੀ ਇੱਥੇ ਆਉਂਦੀ ਆ। ਸਾਰੇ ਇੱਥੇ ਚਾਹ ਪਾਣੀ, ਪ੍ਰਸਾਦਾ ਪਾਣੀ ਦਾ ਸਪੈਸ਼ਲ ਮੰਜੇ ਲਾਤੇ ਨਾ। ਤੇ ਇਹ ਇਹਨਾਂ ਨੇ ਲਿਖਿਆ ਪੰਜਾਬੀ, ਕਿਉਂਕਿ ਆਪਣੇ ਪੰਜਾਬ ਦੇ ਜ਼ਿਆਦਾ ਡਰਾਈਵਰ ਆਉਂਦੇ ਆ। ਗਾਹਕ ਆਪਣੇ ਸਮਾਨ ਦਾ ਤੇ ਮੋਬਾਈਲ ਦਾ ਆਪ ਜ਼ਿੰਮੇਵਾਰ ਹੈ। ਸਪੈਸ਼ਲ ਦਾਲ ਮੱਖਣੀ, ਠੰਡੀ ਖੀਰ, ਲੱਸੀ। ਇਹ ਭਾਈ ਸਾਹਿਬ ਇੱਥੇ।
ਕਈ ਜਾਣੇ ਭਈਆ ਕਦੋਂ ਜਾਣਾ?
ਹੋਰ ਬਾਈ ਜੀ, ਕੀ ਹਾਲ ਚਾਲ ਜੀ?
ਚੜ੍ਹਦੀ ਕਲਾ ਬਾਬਾ ਜੀ।
ਠੀਕ ਠਾਕ ਹੋ ਜੀ?
ਹਾਂਜੀ ਹਾਂਜੀ, ਵਧੀਆ ਕਿਰਪਾ
ਚੜ੍ਹਦੀ ਕਲਾ ਵੀਰ ਜੀ। ਤੇ ਪੰਜਾਬ ਤੋਂ ਆ ਰਹੇ ਕਿ ਜਾ ਰਹੇ ਜੀ?
ਜਾ ਰਹੇ ਪੰਜਾਬ ਨੂੰ।
ਆਉਣ ਡੇ ਪੰਜਾਬ ਚ।
ਹੁਣ ਇਧਰੋਂ ਕੀ ਲੈ ਕੇ ਚੱਲੇ ਜੀ?
ਪੈਪ।
ਪੈਪ ਲੈ ਕੇ ਚੱਲੇ। ਉੱਥੇ ਆਪਣਾ ਗੁਰਦਾਸਪੁਰ ਹੀ?
ਨਾ, ਇਹ ਊਨਾ ਹਿਮਾਚਲ।
ਊਨਾ ਹਿਮਾਚਲ, ਠੀਕ ਠੀਕ ਹੈ ਜੀ। ਕਿੰਨੇ ਦਿਨ ਹੋ ਗਏ ਯਾਰ?
ਤੁਰਿਆ ਨੂੰ ਐਨ ਦੋ ਦਿਨ ਹੋ ਗਏ।
ਨਹੀਂ, ਪਿੰਡੋਂ ਆਇਆ ਨੂੰ?
ਪਿੰਡੋਂ ਆਇਆ ਨੂੰ ਤਾਂ ਹੋ ਗਿਆ ਮਹੀਨਾ, ਦੀਵਾਲੀ ਤੇ ਆਏ।
ਅੱਛਾ, ਦੀਵਾਲੀ ਦੇ ਦੀਵਾਲੀ ਮਨਾ ਕੇ ਆਏ?
ਹਾਂ।
ਠੀਕ ਹੈ, ਠੀਕ ਹੈ। ਕੀ ਨਾਮ ਵੀਰ ਜੀ ਆਪਣਾ?
ਸੁਖਵਿੰਦਰ ਸਿੰਘ ਜੀ।
ਸੁਖਵਿੰਦਰ ਸਿੰਘ। ਆਪਣਾ ਵੀ ਇੱਕੋ ਪਿੰਡ ਹੀ ਹੈ ਜੀ?
ਨਹੀਂ, ਮੇਰਾ ਲੁਧਿਆਣਾ ਜ਼ਿਲ੍ਹਾ।
ਅੱਛਾ, ਤੁਸੀਂ ਲੁਧਿਆਣੇ ਤੋਂ ਜੀ। ਤੁਸੀਂ ਤੁਸੀਂ ਵੀ ਦੀਵਾਲੀ ਦੇ ਆਏ ਜੇ?
ਹਾਂਜੀ, ਹਾਂ, ਸਾਰੇ ਦੀਵਾਲੀ ਵਾਲੇ ਹੀ ਨੇ।
ਠੀਕ ਠੀਕ ਹੈ, ਠੀਕ ਹੈ। ਹੋਰ ਵੀਰ ਜੀ, ਕੀ ਨਾਮ ਆਪਣਾ? ਹੈ? ਮਲਕੀਤ ਸਿੰਘ ਗੁਰਦਾਸਪੁਰੀਆ। ਹਾਂ, ਹਨਾ, ਖਾਸ ਹੀ ਕਿ ਪਿੰਡ ਆਪਣਾ ਕੋਈ? ਲਾਗੇ ਪਿੰਡ ਹੈ। ਠੀਕ। ਇਹ ਸਾਰੇ ਵੀਰ ਇੱਥੇ ਇਕੱਠੇ, ਮਤਲਬ ਗੱਡੀਆਂ ਡਰਾਈਵਰ ਜਾਂ ਸਾਰੇ ਆਪਦਾ ਇੰਜੋਇਮੈਂਟ ਵਧੀਆ ਬਹਿ ਕੇ ਭਰਾਵਾਂ ਤਰ੍ਹਾਂ ਬਹਿੰਦੇ ਆ। ਇਹ ਵੀਰ, ਇਹ ਚੀਜ਼ ਇਹ ਜਿਹੜਾ ਇਹ ਬਣਿਆ ਵਾ, ਇਹ ਮਹਿੰਗਾ ਵਾ ਕਿ ਦੂਜੇ ਢਾਬੇ ਸੇਮ ਹੀ ਹੈ?
ਹਾਂ, ਨਹੀਂ ਨਹੀਂ, ਸਸਤਾ ਹੀ, ਬਰਾਬਰ ਹੀ। ਹਾਂ, ਜਿਵੇਂ ਬਾਹਰ ਢਾਬਿਆਂ ਤੇ ਉਵੇਂ ਹੀ ਨੇ।
ਠੀਕ ਆ, ਬਾਕੀ ਠੀਕ ਆ, ਵਧੀਆ ਸਫਾਈ, ਸਾਫ ਸਫਾਈ ਵਧੀਆ ਇੱਥੇ ਹਨਾ।
ਹਾਂ, ਸਫਾਈ ਸੋਹਣੀ ਹੈ।
ਉੱਥੇ ਤਾਂ ਭਈਏ ਸਫਾਈ ਨਹੀਂ ਕਰਦੇ।
ਨਹੀਂ ਨਹੀਂ, ਉਹ ਭਈਆਂ ਦਾ ਨਹੀਂ ਹੈਗੀ।
ਹਾਂ ਹਾਂਜੀ,
ਜੇ ਪੰਜਾਬੀ ਖੜਦਾ ਹੀ ਉੱਥੇ ਆ ਜਿੱਥੇ ਕੇਅਰ ਹੋਏਗੀ ਪੰਜਾਬੀ ਦੀ ਕੇਅਰ।
ਹਾਂ, ਉਹਨਾਂ ਨੇ ਰੋਟੀ ਦਾ ਬੰਦਾ ਢਿੱਡ ਲਈ ਤਾਂ ਭੱਜਦਾ ਫਿਰ, ਤੇ ਜੇ ਰੋਟੀ ਨਹੀਂ ਚੰਗੀ ਖਾਣੀ ਤੇ ਫਿਰ ਹਾਂ
ਨਹੀਂ ਨਹੀਂ, ਵਧੀਆ ਯਾਰ, ਕੇਅਰ ਕਰਦੇ ਨਹੀਂ ਕਰਨਗੇ ਤੇ ਇੱਕ ਕੰਟੀਨ ਛੱਡ ਕੇ ਖੜੇ ਹੋ ਜਾਂਗੇ, ਆਪਾਂ ਨੂੰ ਕਿਹੜਾ ਬਹੁਤ।
ਆਹ ਪੈਸੇ ਦੇ ਕੇ ਚੀਜ਼ ਖਾਣੀ ਆ।
ਹਾਂ,
ਹਾਂ,
ਅੱਜ ਚਾਲੀ ਕਿਲੋਮੀਟਰ ਤੇ ਬਣਿਆ ਵਾ।
ਅੱਛਾ, ਇਹ ਪੰਜਾਹ ਕਿਲੋਮੀਟਰ ਤੇ ਆ ਜਿਹੜੀ ਹੁਣ ਪਾਰਕ, ਤੇ ਦੂਜੇ ਢਾਬੇ ਬੰਦ ਕਰਤੇ।
ਹਾਂ, ਪੰਜਾਹ ਕਿਲੋ ਪੰਤਾਲੀ ਪੰਜਾਹ।
ਆਪਣੇ ਵੈਸੇ ਪੰਜਾਬੀਆਂ ਦੇ ਬਹੁਤ ਢਾਬੇ ਸੀ ਨਾ ਇਹ, ਮਤਲਬ ਪੰਜਾਬੀ।
ਨਹੀਂ ਨਹੀਂ, ਹੁਣ ਵੀ ਆਪਣੇ ਪੰਜਾਬੀਆਂ ਦਾ ਹੀ ਨੇ, ਹੁਣ ਵੀ ਪੰਜਾਬੀਆਂ ਦਾ ਹੀ ਨੇ।
ਅੱਛਾ ਜੀ, ਇਹ ਇਹ ਜਿਹੜਾ ਅਸੀਂ ਨਾ ਉੱਧਰ ਸੀਗੇ ਆਪਣਾ ਪਊ ਕਰਨ ਨਾਲ, ਮਤਲਬ ਜੈਸਲਮੇਰ ਤੋਂ ਆਏ ਅਸੀਂ।
ਰਾਜਸਥਾਨੀ ਦੋ ਕੀ ਆ, ਨਹੀਂ ਤਾਂ ਬਾਕੀ ਸਾਰੇ ਪੰਜਾਬ। ਹਾਂ
ਉਧਰ ਆਪਣੇ ਸਰਦਾਰਾਂ ਪਹਿਲਾਂ ਉਹ ਰੋਡ ਚੱਲਦਾ ਸੀਗਾ, ਉਹ ਬੜੇ ਸਰਦਾਰਾਂ ਦੇ ਢਾਬੇ ਸੀਗੇ, ਉਹ
ਹਾਂ,
ਹਾਂ।
ਤਕਰੀਬਨ ਹੀ ਹੁਣ ਉਹਨਾਂ ਨੇ ਲੋਕਲ ਲੈ ਲਏ ਉਹ ਛੱਡ।
ਆਹੋ, ਹੁਣ ਸਾਰੇ ਇੱਧਰ ਆ ਗਏ ਨਾ, ਰੋਡ ਤੇ ਆ ਗਏ ਆ।
ਅੱਛਾ ਜੀ,
ਪਹਿਲਾਂ ਉਹ ਰੋਡ ਹੀ ਜਾਂਦੀਆਂ ਗੱਡੀਆਂ ਉੱਤੇ ਹੀ, ਹੁਣ ਇਹ ਰੋਡ ਤੇ ਆ ਗਏ ਤੇ ਇੱਥੇ ਆ ਗਏ।
ਹਾਂਜੀ, ਅੱਛਾ ਅੱਛਾ।
ਪਰ ਰੁਕਣੀ ਗੱਡੀ ਆਪਣੇ ਪੰਜਾਬੀ ਦੇ ਉੱਤੇ ਹੀ ਹੈ, ਹੋਰ ਹੋਰ ਨਹੀਂ ਕਿਤੇ।
ਇਹ ਇਹ ਨਹੀਂ ਮੰਨ ਲਓ ਵੀਰ, ਮਤਲਬ ਕਈ ਵਾਰੀ ਆਪਾਂ ਵੇਖੀਦਾ ਵੀ ਦੂਜੇ ਬੰਦੇ ਨੂੰ ਵੀ ਪੰਜਾਬੀ ਲਿਖੀ ਹੁੰਦੀ, ਪਤਾ ਕਿਵੇਂ ਲੱਗ ਜਾਂਦਾ?
ਨਹੀਂ ਨਹੀਂ ਨਹੀਂ, ਉਹ ਫਿਰ ਜਦੋਂ ਆਨੇ ਆ ਇੱਕ ਚੱਕਰ ਸਾਡੇ ਨਾਲ ਧੋਖਾ ਕਰ ਲੇਗਾ, ਦੂਜੇ ਚੱਕਰ ਪਤਾ ਲੱਗ ਜਾਏਗਾ।
ਹਾਂ, ਆਏ ਉਹਨਾਂ ਅਸੀਂ ਹੇਮਕੁੰਟ ਸਾਹਿਬ ਗਏ ਹਾਂ ਤੇ ਉਧਰ ਵੀ ਐਵੇਂ ਸੀ, ਉਹਨਾਂ ਲਿਖਿਆ ਹੁੰਦਾ ਪੰਜਾਬੀ ਢਾਬਾ, ਉਹ ਜਦੋਂ ਅੱਗੋਂ ਘਾਜਾ ਮਾਜਾ ਬੋਲਦੇ ਕਰਦੇ ਨੇ।
ਅਸੀਂ ਫਿਰ ਹਾਂ, ਨਹੀਂ ਨਹੀਂ, ਇਸ ਤਰ੍ਹਾਂ ਕਰ ਕਰ ਲੈਂਦੇ ਨੇ। ਫਿਰ ਅਸੀਂ ਮੰਨ ਲਓ ਜੇ ਮੈਂ ਹੀ, ਹਾਂ, ਮੈਂ ਚਲਾ ਗਿਆ ਕੱਲ੍ਹ ਦੇ ਚੱਕਰ ਤੇ ਸਾਡਾ ਪੂਰਾ ਗਰੁੱਪ ਬਣਿਆ, ਅਸੀਂ ਇੱਕ ਦੂਜੇ ਨੂੰ ਫੋਨ ਕਰ ਲੈਣਾ ਵੀ ਉੱਥੇ ਨਹੀਂ ਰੁਕਣਾ, ਉਹਨੇ ਪੰਜਾਬੀ 'ਚ ਲਿਖਿਆ, ਉੱਥੇ ਬੰਦਾ ਹੋਰ ਹੈ।
ਹਾਂ, ਉਹ ਪਤਾ ਲੱਗ ਜਾਂਦਾ ਬੰਦੇ ਨੂੰ। ਓਕੇ, WhatsApp group ਚੱਲਦਾ। ਠੀਕ ਹੈ ਜੀ, ਚਲੋ ਇਹ ਸੋਸ਼ਲ ਮੀਡੀਆ ਦਾ ਬਹੁਤ ਫਾਇਦਾ ਨਾ।
ਹਾਂ, ਐ ਕੇਅਰ ਕਰ ਲਈ।
ਠੀਕ ਹੈ, ਆਪਾਂ ਇੱਥੇ ਘੁੰਮ ਰਹੇ ਸੀ, ਵੇਖ ਰਹੇ ਪਾਰਕਿੰਗ ਨਵੀਂ, ਤੇ ਇਹ ਆਏ ਨੇ ਖਾਲਸਾ ਜੀ ਆਪਾਂ ਨੂੰ ਮਿਲੇ, ਤੇ ਜਦੋਂ ਸਿੰਘ ਨੂੰ ਸਿੰਘ ਮਿਲਦਾ ਤੇ ਫਤਿਹ ਦੀ ਸਾਂਝ ਪੈਂਦੀ, ਵਾਹਿਗੁਰੂ ਜੀ ਕਾ ਖਾਲਸਾ ਤੇ ਵਾਹਿਗੁਰੂ ਜੀ ਕੀ ਫਤਿਹ ਦੀ।
ਹਾਂ ਵਾਹਿਗੁਰੂ।
ਤੇ ਭਾਈ ਸਾਹਿਬ, ਕਿਹੜਾ ਨਗਰ ਆਪਣਾ ਜੀ?
ਫਰੀਦਕੋਟ ਆਈ ਬਾਈ।
ਖਾਸ ਹੀ?
ਹਾਂਜੀ ਹਾਂਜੀ, ਪਹਿਲਾਂ ਅ, ਗੋਲੇ ਵਾਲਾ ਸੀਗਾ, ਹੁਣ ਆਪਾਂ ਇੱਥੇ ਫਰੀਦਕੋਟ ਰਹਿੰਦੇ।
ਠੀਕ ਹੈ, ਠੀਕ ਹੈ ਜੀ, ਠੀਕ ਹੈ।
ਹਾਂਜੀ।
ਤੇ ਗੱਡੀ ਲੈ ਕੇ ਆਏ ਤੁਸੀਂ ਗੁਜਰਾਤ ਤੋਂ?
ਹਾਂ, ਗੱਡੀ ਲੈ ਗੁਜਰਾਤ ਤੋਂ।
ਕੀ ਲੈ ਕੇ ਆਏ ਜੀ?
ਇਹ ਕੋਲਾ ਭਰ ਕੇ ਲੈ ਕੇ ਆਏ ਬਾਈ।
ਹੁਣ ਕਿੱਥੇ ਜਾਓਗੇ ਅੱਗੇ?
ਇਹ ਆਪਾਂ ਜਾਵਾਂਗੇ ਜੰਮੂ।
ਜੰਮੂ ਜੀ।
ਹਾਂਜੀ।
ਮੰਨ ਲਓ ਇਧਰੋਂ ਲੈ ਜਾ ਤੇ ਉਧਰੋਂ ਲੈ ਆਉਂਦੇ, ਐਂ ਹੀ ਚੱਲੀ ਜਾਂਦਾ ਹੈਗਾ। ਠੀਕ ਠੀਕ।
ਆਈ ਆ ਬਸ ਟਾਈਮ ਪਾਸ ਕਰੀ।
ਤੁਸੀਂ ਆਪਣੇ ਇਕੱਲੇ ਚਲਾਉਂਦੇ ਕਿ ਕਨੈਕਟਰ ਨਾਲ?
ਨਹੀਂ, ਇਕੱਲੇ ਬਾਈ।
ਆਪਣੇ ਮੈਂ ਬਹੁਤ ਦੇਖਿਆ ਭਾਜੀ, ਇੱਧਰ ਰਾਜਸਥਾਨੀ ਸਾਨੂੰ ਮਿਲੇ ਨੇ ਜਿੰਨੇ ਵੀ, ਪਰ ਉਹਨਾਂ ਉਹ ਇਕੱਲੇ ਹੀ ਚਲਾਉਂਦੇ ਆ।
ਬਈ ਯਾਰ, ਇਹ ਨਾ ਪਤਾ ਕਾਰਨ ਕੀ ਆ, ਇਹ ਜਿਹੜੀਆਂ ਹੁਣ ਤਨਖਾਹਾਂ ਬਹੁਤ ਘੱਟ ਆ, ਤੇ ਇਸ ਕਰਕੇ ਤਨਖਾਹ
ਹਾਂਜੀ
ਡਰਾਈਵਰ ਨੂੰ ਪੱਲੋਂ ਦੇਣੀ ਪੈਂਦੀ ਹੈ।
ਪ- ਪੱਲੋਂ ਦੇਣੀ ਪੈਂਦੀ ਆ ਵੀ ਮਾਲਕ ਤਨਖਾਹ ਭਰਦੇ ਨਹੀਂ, ਇਸ ਕਰਕੇ ਫਿਰ ਇਕੱਲੇ ਇਕੱਲੇ ਹੁੰਦੇ ਆ।
ਜੀ, ਠੀਕ ਹੈ, ਠੀਕ ਹੈ।
ਹਾਂਜੀ।
ਬਾਕੀ ਮੈਂ ਇਕੱਲੇ ਤੇ ਕੋਈ ਦਿੱਕਤ ਬੋਰ ਨੀਂਦ ਹੁੰਦਾ
ਨਾ ਹੁਣ ਨਹੀਂ ਕੋਈ, ਰਾਤ ਨੂੰ ਥੋੜਾ ਜਿਹਾ ਹੈ ਚੋਰੀ ਚਾਰੀ ਦਾ।
ਗੱਡੀਆਂ ਵਧੀਆ ਹੋ ਗਈਆਂ।
ਚੋਰੀ ਦਾ ਇੱਧਰ? ਹਾਂਜੀ।
ਹਾਂ, ਦਿਨੇ ਕੋਈ ਚੱਕਰ ਨਹੀਂ, ਦਿਨੇ ਤਾਂ ਬੰਦਾ ਕਰ।
ਪਹਿਲਾਂ ਪੁਰਾਣੀਆਂ ਹੁੰਦੀਆਂ ਸੀ ਨਾ, ਰਿਪੇਅਰ ਪੂਰ ਟਾਇਰ ਬਦਲਨੇ ਹੁਣ
ਹੂੰ ਹੂੰ ਨਹੀਂ, ਇੱਧਰ
ਹਾਂਜੀ।
ਤਾਂ।
ਮੰਨ ਲਓ ਚੋਰ ਕਿਹੜੇ ਕਿਹੜੇ ਥਾਣੇ 'ਚ ਹੈਗਾ ਡਰ ਬਾਕੀ?
ਇੱਧਰ ਆਪਣੇ ਜਿਵੇਂ ਹੁਣ ਇੱਧਰੋਂ ਆਹ ਰੋਡ ਨਵਾਂ ਬਣਿਆ ਜੀ ਇੱਧਰ ਭਾਰਤਮਾਲਾ, ਇਹਦੇ ਤੇ ਹੈ ਨਹੀਂ ਆਵਾਜਾਈ ਬਹੁਤ ਘੱਟ ਹੈ, ਪਾਸੇ ਆਸੇ ਪਿੰਡ ਬਹੁਤ ਘੱਟ ਹੈ, ਤੇ ਡਰ ਰਾਤ ਨੂੰ ਇਹਨਾਂ ਰੋਡ ਤੇ ਹੀ ਆ ਬਾਹਲਾ ਜ਼ਿਆਦਾ।
ਆ ਭਾਰਤਮਾਲਾ। ਹਾਂ ਹਾਂਜੀ। ਅੱਛਾ ਜੀ।
ਹਾਂਜੀ ਹਾਂਜੀ।
ਵੈਸੇ ਤਾਂ ਇਹਦੇ ਟੱਪ ਟੱਪ ਹੀ ਆਉਂਦੀ ਨੇ ਗੱਡੀ ਤਾਂ।
ਗੱਡੀ ਤਾਂ ਟਾਪੋ ਟਾਪ ਆਉਂਦੀ, ਪਰ ਰੋਡ ਸਹੀ ਬਣਿਆ ਨਹੀਂ।
ਇਹਨਾਂ ਕੋਲ ਵੀ ਤਰੀਕੇ ਹੁੰਦੇ ਆ ਨਾ, ਢੰਗ ਤਰੀਕੇ ਹੁੰਦੇ।
ਤੇ ਬਾਈ ਫਿਰ ਗੁਜਰਾਤ ਤੋਂ ਲੈ ਕੇ ਜਦੋਂ ਤੁਸੀਂ ਭਾਰਤਮਾਲਾ ਛੱਡਦੇ ਹੋ, ਕਿੰਨਾ ਟੋਲ ਬਣ ਜਾਂਦਾ?
ਹਾਂ ਹਾਂ। ਇਹ ਟੂਲ ਬਈ ਇਹਨੇ ਫਾਸਟੈਗ ਤੋਂ ਕੱਟੀਦਾ, ਤੇ ਮੇਰੇ ਹਿਸਾਬ ਨਾਲ ਇਹ ਹੈਗਾ ਚਾਰ ਹਜ਼ਾਰ ਦੇ ਲਾਗੇ ਤੱਕ।
ਅੱਛਾ, ਨਹੀਂ ਜਿਵੇਂ ਇਹਦੇ 'ਚ ਜਿੱਥੋਂ ਆਪਾਂ ਚੜ੍ਹਦੇ ਹਾਂ ਉੱਥੋਂ ਐਂਟਰੀ ਪੈ ਜਾਂਦੀ ਹੈ, ਜਿੱਥੇ ਉਤਰਦੇ ਹਾਂ ਉੱਥੇ ਪੈਸੇ ਕੱਟੇ ਜਾਂਦੇ ਆ।
ਗੁਰ ਗੁਰਦਾਸ
ਹਾਂਜੀ ਹਾਂਜੀ ਹਾਂ
ਜਿੰਨੇ ਕਿਲੋਮੀਟਰ ਹਿਸਾਬ ਨਾਲ ਹੈ।
ਕਿਲੋਮੀਟਰ ਦੇ ਹਿਸਾਬ ਨਾਲ ਚਾਰ ਹੋ ਜਾਂਦੇ ਹੈ।
ਹਾਂ ਹਾਂ
ਹਾਂਜੀ ਹਾਂਜੀ ਹਾਂਜੀ। ਇਹਨਾਂ ਨੂੰ ਪਤਾ ਲੱਗ ਜਾਂਦਾ ਨਾ ਉੱਥੇ ਲੈਪਟਾਪ ਤੇ ਵੀ ਕਿਵੇਂ ਕਿੰਨਾ ਚੱਲੀ ਆ ਗੱਡੀ, ਕਿੱਥੋਂ ਚੜ੍ਹੇ ਸੀ, ਫਿਰ ਉਸ ਹਿਸਾਬ ਨਾਲ ਪੈਸੇ ਕੱਟ।
ਹਾਂਜੀ ਹਾਂਜੀ। ਇਹ ਜਦੋਂ ਆਪਾਂ ਚੜ੍ਹਦੇ ਉਦੋਂ ਭਰ ਲੈਂਦੇ ਆ, ਜਦੋਂ ਆਪਾਂ ਉਤਰਦੇ ਆ।
ਹਾਂਜੀ ਹਾਂਜੀ। ਹਾਂ, ਨੰਬਰ ਨੋਟ ਕਰ ਲੈਂਦੇ ਆ, ਇੱਕ ਤਾਂ ਫਾਸਟੈਗ ਦਾ ਨੰਬਰ ਨੋਟ ਹੋ ਜਾਂਦਾ, ਇੱਕ ਗੱਡੀ ਨੰਬਰ ਨੋਟ ਹੋ ਜਾਂਦਾ।
ਹਾਂਜੀ ਜੀ। ਬਾਕੀ ਇਹ ਵੀ ਇਹਦੇ ਤੇ ਨਾ ਟਰੈਕਟਰ, ਨਾ ਮੋਟਰਸਾਈਕਲ, ਨਾ ਸਾਈਕਲ, ਹਨਾ।
ਨਹੀਂ, ਅਜੇ ਚੜੀ ਤਾਂ ਜਾਂਦੇ ਆ, ਪਰ ਇਹ ਕੰਪਲੀਟ ਨਹੀਂ ਨਾ ਹੋਇਆ।
ਉਹ
ਜਦੋਂ ਕੰਪਲੀਟ ਹੋਇਆ ਫਿਰ ਉਸ ਤੋਂ ਬਾਅਦ ਪਤਾ ਹੈ।
ਆ ਮੈਂ ਹਾਂਜੀ, ਉਹ ਉਹੀ ਦੱਸ ਰਿਹਾ ਮੈਂ।
ਹਾਂ।
ਅਸੀਂ ਨਾ ਉੱਥੇ ਜਦੋਂ ਤੁਰੇ ਜਾਂਦੇ ਤੇ ਸਾਈਕਲ ਅਸੀਂ ਅਸੀਂ ਨਾ ਲੈਣ ਦੇ ਲਿਫਟ, ਹੁਣ ਅਸੀਂ ਪੰਜਾਬ ਥੋੜ੍ਹਾ ਜਿਹਾ ਕੰਮ ਪੈ ਗਿਆ ਤੇ ਸਾਨੂੰ ਇਹ ਲਿਫਟ ਲੈ ਕੇ ਜਾਂਦੇ।
ਅੱਛਾ ਜੀ। ਨਹੀਂ, ਜੇ ਜਾਣਾ ਤਾਂ ਦੇਖ ਲਓ, ਜੇ ਜਲਦੀ ਆ ਤਾਂ ਆਪਾਂ ਚੱਲ ਗੱਡੀ ਤੇ ਰੱਖ ਲੈਂਦੇ ਹਾਂ।
ਤੇ ਤੁਸੀਂ ਕਦੋਂ ਵੀ ਚੱਲਣਾ ਹੈ?
ਬਾਬਾ ਚੱਲਣਾ ਹੀ, ਚਾਹ ਪੀ ਕੇ ਬਸ।
ਤੇ ਫਿਰ ਆਪਾਂ ਚੱਲ ਹੀ ਫਿਰਦੇ ਫਿਰ। ਤੇ ਆਪਾਂ ਕਿੱਥੇ, ਇਹ ਤਾਂ ਬੰਦ ਨਹੀਂ ਗਾ ਸੜਕ ਤੇ ਨਾਲੇ?
ਤੁਸੀਂ ਕਿਹੜੀ ਸਾਈਡ ਤੋਂ ਕਿਹੜੀ ਸਾਈਡ ਤੋਂ ਲੰਘੋਗੇ?
ਅਸੀਂ ਬਠਿੰਡਾ ਹੋ ਕੇ ਬਾਈ।
ਬਠਿੰਡੇ ਤੋਂ?
ਬਠਿੰਡੇ ਤੋਂ ਸਿੱਧਾ ਜੀਰੇ ਹੀ ਜਾਊਂਗਾ, ਫਰੀਦਕੋਟ, ਕੋਟਕਪੂਰ।
ਜੀਰਾ ਹੀ। ਵਾਹ, ਮੇਰੇ ਤਾਂ ਘਰੇ ਚਲੇ ਜਾਣਾ ਇਹਨਾਂ ਦੇ।
ਹਾਂਜੀ, ਗੱਡੀ ਵੀ ਜੀਰੇ ਦੀ ਆ ਬਾਈ।
ਅੱਛਾ, ਜੀਰੇ ਦੀ ਹੈ। ਕਿਹੜੇ ਕਿਹਨਾਂ ਦੀ ਹੈ?
ਹਾਂ, ਇਹ ਬਾਈ ਆਪਣਾ ਉਹ ਨਹੀਂ ਕਿ ਤੇਰੀਏ ਕੇ ਬਾਈ ਤੇ।
ਹਾਂ, ਤੇਰੀ ਪੰਪ ਵਾਲੇ। ਅੱਛਾ, ਉਹਨਾਂ ਦੀ ਹੈ।
ਹਾਂ, ਉਹਨਾਂ ਦੀ ਉਹਨਾਂ ਦੀ ਗੱਡੀ ਹੈ ਜੀ।
ਠੀਕ ਹੈ, ਠੀਕ, ਬੜੀ ਕਿਰਪਾ ਵਾਹਿਗੁਰੂ ਦੀ ਉਹਨਾਂ ਦੇ।
ਹਾਂ ਹਾਂ, ਆ ਜਾਓ, ਚਾਹ ਪੀਨੇ, ਚਾਹ ਪੀ ਕੇ।
ਤੁਸੀਂ ਚਾਹ ਪੀਓ। ਨਹੀਂ, ਤੁਸੀਂ ਪੀਓ ਚਾਹ, ਅਸੀਂ ਚਾਹ ਬਾਹਰੋਂ ਅਸੀਂ ਆਪਦੀ ਬਣਾ ਕੇ ਪੀ ਲਈ ਪਹਿਲਾਂ ਹੀ, ਤੇ ਅਸੀਂ ਉਹਨੇ ਜਦੋਂ ਘੱਟ ਵੇਹਨੇ ਆ, ਤੇ ਤੁਸੀਂ ਫਿਰ ਵਿਹਲੇ ਫ੍ਰੀ ਹੋ ਕੇ ਫਿਰ ਆਪਾਂ।
ਨਹੀਂ, ਅੱਛਾ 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 ਅੱਛਾ। ਬਸ ਕੋਈ ਨਹੀਂ, ਮੈਂ ਚਾਹ ਪੀ ਕੇ ਆ ਗਿਆ, ਲੈ ਕੇ ਹੀ ਆ ਜਾਣਾ ਮੈਂ ਚਾਹ ਬਸ ਫੜ ਕੇ।
ਠੀਕ ਠੀਕ ਹੈ, ਆ ਠੀਕ ਹੈ ਵੀਰ ਜੀ, ਠੀਕ ਹੈ, ਆ ਜਾ।
ਓਕੇ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ
ਅਰੇ ਖਾਲਸਾ ਜੀ ਫਤਿਹ। ਆਪਾਂ ਹੁਣ ਤੁਹਾਨੂੰ ਗੱਡੀ 'ਚ ਮਿਲਦੇ ਹਾਂ ਆਪਾਂ।
ਕੋਈ ਗੱਲ ਨਹੀਂ।
ਲਓ ਜੀ, ਆਪਾਂ ਇੱਥੇ ਆਏ ਸਾਂ ਪਾਰਕਿੰਗ 'ਚ ਤੇ ਇਹ ਆਪਾਂ ਨੂੰ ਟਿੱਬੇ ਮਿਲ ਗਏ ਮਿੰਨੀ ਡਬਈ ਵਾਲੇ। ਇੰਨੀ ਦੂਰ ਆਪਾਂ ਗਏ ਆ, ਖਰਚਾ ਕੀਤਾ, ਸੱਟਾਂ ਖਾਧੀਆਂ, ਟਾਇਰ ਭਨਾਏ, ਪੈਰ ਭਨਾਏ ਤੇ ਵੇਖਿਆ ਕਿ ਰੇਤਾ, ਤੇ ਉਹੀ ਰੇਤਾ ਇੱਥੇ ਕਿਲੋਆਂ ਦੇ ਭਾਅ ਨਹੀਂ, ਕੁਆਂਟਲਾਂ ਦੇ ਭਾਅ ਨਾਲ ਇੱਥੇ ਪਿਆ ਹੈ।
ਇੱਥੇ ਜੀਪ ਨਹੀਂ ਹੈਗੀ, ਜੀਪ ਨਹੀਂ ਹੈਗੀ
ਜੀ ਹਾਂ ਜੀ, ਉਹੀ ਗੱਲ ਉੱਥੇ ਕਿ ਜੀ ਚੱਲ ਚੱਲ ਕੇ ਰੇਤਾ ਐ ਕੱਲੀ ਕੱਲੀ ਹੋਈ ਪਈ ਆ।
ਉਥੇ, ਉਹਦੇ ਊੜਾ, ਇੱਥੇ ਊੜਾ ਵੀ ਨਹੀਂ ਹੈਗਾ।
ਉਹ ਊੜਾ ਊਠ ਊੜਾ ਬੋਤਾ ਇੱਕ ਉਹ।
ਹਾਂ
ਚਲੋ ਠੀਕ ਆ, ਬਾਕੀ ਜੇ ਇੱਥੇ ਆ ਜੇ ਤੇ ਇੱਥੇ ਕੰਮ ਚੱਲ ਸਕਦਾ ਜਿਵੇਂ ਪਾਰਕਿੰਗ ਨਾਲ, ਹਨਾ।
ਹਾਂ,
ਚਲੋ ਕੋਈ ਨਹੀਂ, ਹੁਣ ਆਪਾਂ ਚੱਲਦੇ ਆ। ਬਾਈ ਆਪਾਂ ਨੂੰ ਉਡੀਕ ਕਰ ਰਿਹਾ, ਵੇਟ ਟਰੱਕ ਵਾਲਾ। ਹੋ ਗਿਆ ਕੰਮ ਖਤਮ।
ਖੱਤਰ ਦੀ ਤਿਆਰੀ, ਇੱਕ ਹੋਰ ਮਿਲ ਗਿਆ।
ਲਓ ਜੀ, ਕੰਮ ਓਕੇ। ਲਓ ਜੀ, ਸਮਾਨ ਸਾਰਾ ਭਾਜੀ ਰਾਤ ਧਰ ਲਿਆ।
ਇਹ ਦਿਖਾ ਨਹੀਂ ਉਂਗਲ
ਭਾਜੀ, ਆਪਣਾ ਨਾਮ ਕੀ ਸੀ ਭਲਾ?
ਗੁਰਦੀਪ ਸਿੰਘ।
ਖਾਲਸਾ ਗੁਰਦੀਪ ਸਿੰਘ ਜੀ। ਇਹਨਾਂ ਨਾਲ ਆਪਣਾ ਹੁਣ ਅਗਲਾ ਰਸਤਾ ਆਪਾਂ ਇਹਨਾਂ ਨਾਲ ਤੈਅ ਕਰਾਂਗੇ ਤੇ ਆਪਣੇ ਘਰੇ ਹੀ ਜਾਣਾ ਇਹਨਾਂ ਜੀ ਦੇ। ਤੇ ਗੋਗੀ ਵੀਰ ਨੂੰ ਆਪਾਂ ਪਟਿਆ ਬਠਿੰਡੇ ਲਾਵਾਂਗੇ ਤੇ ਇਹ ਆਪਦਾ ਗਾਂਹ ਸਫ਼ਰ ਜਾਂ ਬੱਸ ਤੇ ਕਰੂਗਾ ਤੇ ਜਾਂ ਇਹਨੂੰ ਹੋਰ ਕੋਈ ਚੀਜ਼ ਤੇ ਚੜਾਵਾਂਗੇ। ਹੁਣ ਆਪਾਂ ਚੱਲਦੇ ਹਾਂ ਵੀਰ ਨਾਲ ਤੇ ਚੱਲਦੇ ਹਾਂ ਅਗਲੀਆਂ ਸੜਕਾਂ ਤੇ।
ਕਰਦੇ ਆ ਪਤਾ, ਗੱਡੀ ਅੱਗੋਂ ਕੋਈ ਨਾ ਕੋਈ ਆਈ ਹੋਊਗੀ, ਪੁੱਛ ਲੈਂਦੇ ਆ ਫੋਨ ਕਰਕੇ ਜਾਂ।
ਹਾਂਜੀ ਹਾਂਜੀ ਹਾਂਜੀ। ਲਓ ਜੀ, ਆਪਾਂ ਬਹਿ ਕੇ ਭਾਈ ਗੁਰਦੀਪ ਸਿੰਘ ਜੀ ਹਰਾਂ ਨਾਲ ਤੇ ਗੱਡੀ ਤੁਰ ਪਈ ਆਪਣੀ। ਤੇ ਬਾਕੀ ਇਧਰ ਰਾਹ ਦਾ ਥੋੜੀ ਜਿਹੀ ਇੱਕ ਹੈਗੀ ਆ ਵੀ ਕਹਿੰਦੇ ਕੋਈ ਕਹਿੰਦਾ ਬੰਦ ਆ ਜਿਵੇਂ, ਤੇ ਆਪਾਂ ਜਿਵੇਂ ਰਾਹ ਦਾ ਪਤਾ ਕਰਦੇ ਚੱਲਾਂਗੇ, ਬਾਕੀ ਨੈਟ ਤੇ ਲਾ ਕੇ ਵੇਖ ਲਾਂਗੇ। ਤੇ ਕੋਈ ਰੇਸਿੰਗ ਆ ਬੱਚਿਆਂ ਦੀ, ਜਵਾਕਾਂ ਦੀ ਕਹਿੰਦੇ ਇੱਧਰ, ਤੇ ਹੁੰਦੀ ਤਾਂ ਉਹ ਘੰਟੇ ਦੋ ਘੰਟਿਆਂ ਦੀ ਹੁੰਦੀ ਆ, ਤੇ ਪਰ ਵੀ ਪਰ ਖੱਜਲ ਖੁਆਰੀ ਹੈਗੀ ਆ।
ਆ ਜਾ ਹੀ ਰਹੇ ਨੇ, ਉਹ ਬੈਕ ਜਾ ਰਹੇ ਮੈਂ।
ਤੇ ਬਹੁਤ ਗੱਡੀਆਂ ਇੱਥੇ ਖੜੀਆਂ ਏ ਤੇ ਆਪਾਂ ਤੁਰ ਪਏ ਆ, ਤੇ ਤੁਰੀਆਂ ਵੀ ਜਾਂਦੀਆਂ ਵੈਸੇ ਤਾਂ ਗੱਡੀਆਂ ਅੱਗੇ। ਤੇ ਚਲੋ ਬਾਕੀ ਇਹਨਾਂ ਦੇ ਨਾਲ ਹੀ ਆ।
ਤੇ ਇਹ ਭਾਈ ਰੀ ਲੈ ਨੇ ਮਲਾ ਕੀ ਕੀ ਭਾਈ ਨਾ ਹੀ ਮਲੇ ਮਲੇ ਆਪਾਂ ਬੇਰੀਆਂ ਕਹਿੰਦੇ ਨੇ ਛੋਟੀਆਂ ਜਿਹੜੀਆਂ ਆਪਣੇ ਮਿਲ ਜਾਂਦੀਆਂ,
ਮਲੇ ਮਲੇ।
ਝਾੜੀ ਵਾਲਾ ਬੇੜਾ।
ਝਾੜੀ ਵਾਲੀ ਬੇਰੀ। ਲਓ ਜੀ, ਇਹ ਆਪਾਂ ਰੇਗਿਸਤਾਨ ਆ ਜੈਸਲਮੇਰ ਵੇਖਣ ਗਏ ਸੀ ਤੇ ਅੱਜ ਪਤਾ ਲੱਗਾ ਵੀ ਚੁੱਲ੍ਹੇ ਉੱਲੇ ਕੰਧ ਉੱਲੇ ਪਰਦੇਸ ਆ, ਤੇ ਇਹਦਾ ਨਾਲ ਹੀ ਆਪਣੇ ਸੀਗਾ ਰੇਗਿਸਤਾਨ ਤੇ ਰੇਤਾ ਦੇ ਢੇਰ। ਤੇ ਆਪਾਂ ਉੱਥੇ ਪੈਸੇ ਲਾ ਕੇ ਸਫਾਰੀਆਂ ਕਰਦੇ ਫਿਰਦੇ ਸੀ, ਇੱਥੇ ਫ੍ਰੀ ਸਭ ਕੁਝ ਹੈਗਾ ਸੀ, ਬਸ ਜੀਪ ਦੀ ਘਾਟ ਸੀ।
ਇਹ ਟਰਾਲੇ ਹੈਗੇ ਸੀ।
ਹਾਂ, ਤੇ ਇਹ ਬੈਠੇ ਆ ਗੱਡੀ 'ਚ।
ਇਹ ਭਾਈ ਰਾਜਸਥਾਨ ਦਾ ਏਰੀਆ ਆਪਣੇ ਨਾਲੋਂ ਜ਼ਿਆਦਾ ਤਰੱਕੀ ਤੇ ਕਰ ਗਿਆ।
ਹਾਂ,
ਆਹ ਹਰਿਆਲੀ ਹੁਣ ਇੰਨੀ ਹੋ ਗਈ ਇੱਧਰ, ਬਹੁਤ ਜ਼ਿਆਦਾ ਹੋ ਗਈ, ਬਹੁਤ ਜ਼ਿਆਦਾ।
ਦਰਖਤ ਬਹੁਤ ਲਾਈ ਜਾਂਦੇ ਆ, ਨਿੰਮ ਨਿੰਮ ਬਹੁਤ ਲਾਈ ਜਾਂਦੇ।
ਮੌਸਮ ਦਾ ਫਰਕ ਭਾਈ, ਪਾਣੀ ਵੀ ਤੁਹਾਨੂੰ ਥਾਂ ਥਾਂ ਮਿਲਦਾ ਜੇ, ਅੱਗੇ ਨਹੀਂ ਤੇ ਪਾਣੀ ਦਿਲ।
ਬਹੁਤ। ਹਾਂ, ਪਹਿਲਾਂ ਨਹੀਂ ਮਿਲਦਾ ਸੀ ਬਾਈ।
ਹਾਂ
ਪਹਿਲਾਂ ਅਸੀਂ ਗੱਡੀਆਂ ਲੈ ਕੇ ਆਉਂਦੇ ਹੁੰਦੇ ਸੀ ਤੇ ਭਰ ਕੇ ਵਾਟਰ ਕੂਲਰ ਘਰੋਂ ਲੈ ਕੇ।
ਹਾਂਜੀ।
ਸੜਕਾਂ ਕਿੰਨੀਆਂ ਬਣ ਗਈਆਂ, ਬਹੁਤ ਸੜਕਾਂ ਬਣ ਗਈਆਂ।
ਸੜਕਾਂ ਬਹੁਤ ਬਣ ਗਈਆਂ।
ਨਾਲੇ
ਲਓ ਜੀ, ਇੱਥੇ ਲੱਗਾ ਆ ਵਾ ਕੀ ਕਹਿੰਦੇ ਹੁੰਦੇ ਵੀ ਗੱਡੀਆਂ ਸਾਰੀਆਂ ਦਾ ਮੇਲਾ, ਕਿਉਂਕਿ ਇੱਥੇ ਕੋਈ ਪ੍ਰੋਗਰਾਮ ਬੱਚਿਆਂ ਦਾ ਸਕੂਲੀ ਰੈਲੀ ਹੋਣੀ ਤੇ ਹੋਣੀ ਜਿਹੜੀ ਭਾਰਤਮਾਲਾ ਤੇ, ਤੇ ਭਾਰਤਮਾਲਾ ਤੇ ਸਾਰੀਆਂ ਗੱਡੀਆਂ ਬੰਦ ਕਰਕੇ ਉਹ ਚਲਾਇਆ ਗਿਆ ਤੇ ਸਾਰੀਆਂ ਗੱਡੀਆਂ ਸਾਈਡ ਤੇ ਲੱਗੀਆਂ।
ਸਮਾਨ ਲਾਉਂਦੇ ਆਪਾਂ ਨੂੰ। ਚੰਗਾ ਜੀ, ਫਿਰ ਫਿਰ ਮਿਲਾਂਗੇ ਕਦੇ ਸਫਰਾਂ ਦੀ, ਹੈ ਨਾ। ਚੰਗਾ ਬਾਈ ਜੀ, ਫਿਰ ਆਵਾਂਗੇ, ਫਿਰ ਮਿਲਾਂਗੇ।
ਪਰ ਇੱਕ ਗੱਡੀ ਜਿਹੜੀ ਇਹ ਚੱਲੀ ਆ, ਇਹ ਬਰਨਾਲੇ ਨੂੰ ਜਾਣੀ ਆ ਤੇ ਇਹ ਬਾਈ ਗੋਗੀ ਨੂੰ ਉੱਥੇ ਤਾਰ ਦੂਗੀ।
ਸਤਿ ਸ਼੍ਰੀ ਅਕਾਲ ਜੀ।
ਬਾਈ ਗੋਗੀ ਦਾ ਸਰ ਗਿਆ, ਇਹ ਸਿੱਧਾ ਜਾ ਕੇ ਬਰਨਾਲੇ ਉਤਰੂਗਾ, ਤੈਨੂੰ ਸੌਖਾ ਜੂਗਾ।
ਆ ਫਿਰ ਉਹੀ ਹੈ ਨਾ, ਆਪਾਂ ਇਹ ਕਹਿੰਦੇ ਸੀ ਵੀ ਚੱਲ ਫਾਇਦਾ ਹੋ ਜਾਊਗਾ।
ਨਹੀਂ ਵਧੀਆ ਫਿਰ ਰਹਿ ਗਿਆ ਤੇ ਜਾਂ ਤੂੰ ਇਹਨੂੰ ਬਠਿੰਡੇ ਫਿਰ ਜਾਂ ਤੈਨੂੰ ਇੱਥੇ ਰਹਿਣਾ ਪੈਣਾ ਰਾਤ ਜਾਂ
ਹੁਣ ਰਾਤ ਨੂੰ ਨਹੀਂ ਨਹੀਂ ਬਾਰਾਂ ਇੱਕ ਵਜੇ ਤਾਰੂਗਾ, ਫਿਰ ਉਦੋਂ ਠੰਡ 'ਚ ਵੀ ਔਖਾ।
ਨਹੀਂ, ਨਾਲੇ ਔਖਾ ਨਾ ਬਠਿੰਡੇ ਫਿਰ ਰਾਤ ਕਿੱਥੇ ਜਾਏ ਬਾਈ।
ਹਾਂ, ਬਰਨਾਲੇ ਮੈਂ ਰੱਖੂ ਸਮਾਨ, ਇਹ ਸਵੇਰੇ ਜੇ ਲਾਊਗਾ ਬਰਨਾਲੇ ਪੰਜ ਛੇ ਵਜੇ ਲਾ ਦੇ ਚਾਹੇ।
ਤੇ ਹੁਣ ਇਹ ਆ ਵੀ ਬਰਨਾਲੇ ਉਤਰੂਗਾ। ਅੱਛਾ, ਕੋਈ ਆਹ ਤਾਂ ਘਰ ਤਾਂ ਹੈ ਹੀ ਆ, ਗੱਡੀ 'ਚ ਬੈਠੇ ਜਾਣਾ ਵਾ ਘਰ।
ਹਾਂ ਹਾਂ, ਵੀ ਐਂ ਵੀ ਉੱਥੇ ਤੱਕ ਪਹੁੰਚਾਂਗੇ, ਉੱਥੇ ਚਾਹੇ ਬੰਦਾ ਆਰਾਮ ਨਾਲ ਉੱਤਰ ਕੇ ਸਮਾਨ ਰੱਖ ਕੇ ਪਿੰਡ ਨੂੰ ਲੰਘ ਜੂ।
ਹਾਂ ਹਾਂ,
ਉੱਥੋਂ ਮੈਨੂੰ ਪੈਂਦਾ ਵੀ ਸੱਠ ਕੁ ਕਿਲੋਮੀਟਰ ਹੀ ਆ।
ਬਰਨਾਲੇ ਇਹ ਤਾਂ ਨਾਲੇ ਤੂੰ ਟਾਈਮ ਨਾਲ ਉਤਰ ਜਾਣਾ ਵਾ ਤੇ ਦਿਨੇ ਉਤਰੇਗਾ।
ਹਾਂ ਹਾਂ,
ਲਓ ਜੀ, ਬਾਈ ਗੋਗੀ ਚੱਲਿਆ ਵਾ ਘਰੇ ਆਪਦੇ, ਇੱਥੋਂ ਵੱਖਰਾ ਵਾ ਚੱਲਿਆ ਆਪਣੇ ਨਾਲ ਤੇ ਆਪਾਂ ਵੱਖਰੇ। ਤੇ ਬਾਕੀ ਸਫ਼ਰ ਜਿਹੜਾ ਬੜਾ ਆਨੰਦਪੂਰਕ ਰਿਹਾ, ਵਧੀਆ ਰਿਹਾ। ਤੇ ਲੂਣੀਆਂ ਸਲੂਣੀਆਂ ਮਿੱਠੀਆਂ ਸਵਾਦੀਆਂ ਸਾਰੀਆਂ ਹੁੰਦੀਆਂ ਨੇ, ਤੇ ਪਰ ਇਹ ਆ ਵੀ ਸਫ਼ਰ 'ਚ ਵਧੀਆ ਰਿਹਾ ਗੱਲਬਾਤ, ਖਾਣ ਪੀਣ ਕਿਸੇ ਤਰ੍ਹਾਂ ਦੀ ਕੋਈ ਅੜਚਨ ਨਹੀਂ, ਕੋਈ ਕੁਛ ਨਹੀਂ। ਬਾਕੀ ਹੁਣ ਇਹ ਆ ਵੀ ਚਲੋ ਬਾਈ ਦੇ ਵਿਆਹ ਸੀ, ਆਪਾਂ ਨੂੰ ਵੀ ਪ੍ਰੋਗਰਾਮ ਸੀ ਕੋਈ ਨਾ, ਹੁਣ ਇਹ ਨਿਬੜ ਗਏ ਜਦੋਂ, ਉਦੋਂ ਬਾਅਦ ਫਿਰ ਕੋਈ ਬਹਿ ਕੇ ਕੋਈ ਪਲਾਨ ਕਰਾਂਗੇ ਤੇ ਫਿਰ ਅਗਲੇ ਕੰਮ ਜਿਹੜੇ ਸਫ਼ਰ ਨੇ ਫਿਰ ਨਿਕਲਾਂਗੇ। ਉਹਨਾਂ ਚਿਰ ਲਈ ਫਿਰ ਹੁਣ ਬਾਈ ਤੋਂ ਲੈਂਦੇ ਆਪਾਂ ਵੀ ਆਗਿਆ ਲੈਂਦੇ ਹਾਂ ਤੇ ਬਾਈ ਨੂੰ ਵੀ ਆਗਿਆ ਦਿੰਦੇ ਹਾਂ। ਠੀਕ ਹੈ ਭਰਾ, Thank you, ਧੰਨਵਾਦ ਤੇਰਾ ਤੂੰ ਹੈ।
ਓਕੇ ਜੀ, ਓਕੇ।
ਤੇ ਬਾਕੀ ਗਲਤੀ ਸ਼ਲਤੀ ਮਾਫ ਕੋਈ ਹੈ।
ਨਹੀਂ ਨਹੀਂ, ਗਲਤੀਆਂ ਕਾਹਦੀਆਂ ਨੇ, ਤਾਂ ਚੱਲਦਾ ਰਹਿੰਦਾ ਸਫ਼ਰਾਂ 'ਚ।
ਉਹ ਬੱਲ ਹੁੰਦਾ ਚਲੋ ਚੱਲਦੇ ਉਹ ਹੁੰਦਾ ਵੀ ਕਈ ਵਾਰੀ ਸੌ ਬੰਦੇ ਤੋਂ ਵਾਧਾ ਘਾਟਾ ਗੱਲ ਬਾਤ 'ਚ ਹੁੰਦਾ ਵਾ।
ਨਹੀਂ,
ਹੋਰ ਇਹ ਚਲੋ ਮਹਾਰਾਜ ਕਿਰਪਾ ਕਰੇ, ਲੰਮੇ ਸਫ਼ਰਾਂ 'ਚ ਬੜੇ ਨੇ।
ਆਪਾਂ ਟੂਰ ਤੇ ਆਏ ਸੀ, ਆਪਾਂ ਕਿਹੜਾ ਕੋਈ ਉਹ ਕਰਦੇ ਹਾਂ।
ਹਾਂ
ਇੰਜੋਏ ਕੀਤਾ ਆਪਾਂ ਨੇ ਅਜੇ ਤੱਕ ਜਿੰਨਾ ਕੀਤਾ, ਵਧੀਆ ਸਫ਼ਰ ਵਧੀਆ ਰਿਹਾ।
ਠੀਕ ਹੈ ਵੀਰੇ, ਠੀਕ ਹੈ, ਚਲੋ ਬਹੁਤ ਵਧੀਆ ਸਫ਼ਰ ਬੜਾ ਵਧੀਆ ਰਿਹਾ ਵੀਰੇ।
ਹਾਂ,
ਬਾਕੀ ਚਲੋ ਠੀਕ ਹੈ ਜੀ, ਬਾਕੀ ਫੋਨ ਤੇ ਬਾਈ ਨਾਲ ਗੱਲ ਹੁੰਦੀ ਰਹੇ ਕਰੇਗੀ।
ਕੋਈ ਖਰਾਬੀਆਂ ਖਰੂਬੀਆਂ ਤਾਂ ਆਉਂਦੀਆਂ ਰਹਿੰਦੀਆਂ ਸਾਈਕਲਾਂ 'ਚ, ਇੰਨਾ ਕੁ ਤਾਂ ਮਸ਼ੀਨਰੀ ਹੈ।
ਉਹ ਤਾਂ ਫਿਰ ਨਾਮ ਮਹਾਰਾਜ ਰੱਖ ਗਿਆ, ਸਹੀ ਗੱਲ ਹੈ ਵੀਰੇ।
ਹੂੰ ਹੂੰ।
ਉਹ ਇਹ ਇੱਕ ਪਾਰਟ ਹੁੰਦਾ ਨਾ, ਇਹ ਵੀ ਇੱਕ ਟੂਰ ਦਾ ਪਾਰਟ ਹੁੰਦਾ। ਚਲੋ ਠੀਕ ਹੈ ਜੀ।
ਓਕੇ ਜੀ, ਬਾਏ ਬਾਏ। ਮੇਰਾ ਤਾਂ ਬਾਏ ਬਾਏ ਕਰ।
ਚੰਗਾ ਜੀ, ਸਤਿ ਸ਼੍ਰੀ ਅਕਾਲ ਹੈ ਜੀ ਸਾਰਿਆਂ ਨੂੰ, ਬਾਏ ਬਾਏ, ਫਿਰ ਮਿਲਦੇ ਆ ਕਦੇ ਜਲਦੀ।
ਅਗਲੇ ਸਫ਼ਰਾਂ ਤੇ।
ਹੂੰ।
ਇਹ ਜਾ ਰਹੇ ਜੀ ਆਪਾਂ ਭਾਰਤਮਾਲਾ ਦੇ ਤੇ ਮਹਾ ਜਾਮ ਖੁੱਲਾ ਤੇ ਸਾਢੇ ਚਾਰ ਖੁੱਲਾ ਫਿਰ ਹਨਾ?
ਨਾ, ਲੇਟ ਹੀ ਆ।
ਹਾਂ, ਸਾਢੇ ਪੰਜ ਕੁ ਵਜੇ ਮੰਨ ਕੇ ਚੱਲੋ, ਪੰਜ। ਇਹ ਬਣੀਆਂ ਨੇ ਪਾਰਕਿੰਗ, ਸਾਢੇ ਚਾਰ ਹੀ ਹੋਏ।
ਆ ਸਾਢੇ ਚਾਰ ਹੀ ਹੋਇਆ ਬਈ।
ਇਹ ਪਾਰਕਿੰਗਾਂ ਬਣੀਆਂ ਨੇ ਵਿੱਚ ਪੰਪ ਜੀਓ ਵਾਲਿਆਂ ਦਾ ਤੇ ਖਾਣ ਪੀਣ ਨੂੰ ਵੱਖੋ ਵੱਖਰੀਆਂ ਚੀਜ਼ਾਂ, ਚਾਹ ਪਾਣੀ ਪੀਣ ਨੂੰ, ਤੇ ਬਾਕੀ ਕਮਰੇ ਕੁਮਰੇ ਵੀ ਇੱਥੇ ਤਿਆਰ ਹੁੰਦੇ ਪਏ ਆ ਵੀ ਰਹਿਣ ਫੈਮਿਲੀ ਵੀ, ਫੈਮਿਲੀ ਹਾਲ ਕਹਿ ਸਕਦੇ ਆ। ਤੇ ਆਪਣਾ ਆਹ ਵੇਖੋ, ਆਹ ਬੰਦ ਕੀਤੇ ਪੱਥਰ, ਵੱਡੇ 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 ਪੱਥਰ ਲਾ ਕੇ ਬੰਦ ਕੀਤੇ ਤੇ ਸਾਈਕਲ ਰੈਲੀ ਕੋਈ ਨਿਕਲੀ ਇੱਥੇ, ਤੇ ਸਵੇਰ ਦੀ ਸਾਈਕਲ ਰੈਲੀ ਨਿਕਲੀ ਸ਼ਾਮੀ ਤੇ ਸੁੱਕਣੇ ਪਾ ਛੱਡੀ ਸੀ ਜਾਨ ਲੋਕਾਂ ਦੀ ਸਵੇਰ ਦੀ। ਸਾਰੇ ਕਿੰਨਾ ਮੁਲਕ ਆ ਨਾ, ਇਹ ਸਾਈਕਲ ਰੈਲੀ ਵਾਲਿਆਂ ਨਾਲ ਜ਼ਿਆਦਾ ਮੁਲਕ ਤਾਂ ਟਰੱਕਾਂ ਹੀ ਸੀ।
ਹਾਂ, ਤੇ ਹੋਰ।
ਹਾਂ, ਪਰ ਹੁਣ ਕੀ ਕਵੇ ਇਹਨਾਂ ਨੂੰ। ਚਲੋ ਹੁਣ ਤੁਰ ਪਏ ਆ ਜੀ ਆਪਾਂ ਇਥੋਂ। ਤੇ ਇਹ ਆ ਸਰਕਾਰਾਂ ਦੀ ਕੋਈ ਸਿਆਣਾ ਬੈਠਾ ਹੋਣਾ ਨਾ, ਮੈਂ ਕੋਈ ਸਿਆਣਾ ਬੈਠਾ ਨਾ ਦਾ ਨਵੀਂ ਰੈਲੀ ਕੱਢੀਏ।
ਸਰਕਾਰਾਂ ਸਰਕਾਰਾਂ ਦਾ ਹੈ ਆ।
ਤੇ ਬਾਈ ਗੁਰਜੀਤ ਸਿੰਘ ਹੁਣ ਹੁਣ ਸਾਰੇ ਟਰੱਕ ਹੀ ਟਰੱਕ ਦਿਸਦੇ ਪਏ, ਕਿਉਂਕਿ ਇਕੱਠੇ ਹੀ ਤੁਰੇ ਸਾਰੇ। ਤੇ ਇੱਧਰ ਖੇਤੀ ਵੱਡੇ ਲੈਵਲ ਤੇ ਆ।
ਉਹ ਵੇਖ, ਬੜਾ ਸਿਆਣਾ ਰੋਂਗ ਸਾਈਡ ਹੀ ਗੱਡੀ ਤੇ ਉਹ ਵੇ।
ਉਹ ਨਿੱਕੀਆਂ ਗੱਡੀਆਂ ਰੋਂਗ ਨੇ ਆਹ ਤੇ ਜੇ ਅੱਗੋਂ ਵੀ ਆ ਜੇ ਚੀਜ਼, ਕਾਲੇ ਜ਼ਿਆਦੇ ਲੋਕ।
ਉਹ ਵੇ। ਅੱਗੋਂ ਆਈਆਂ ਨਾ ਗੱਡੀਆਂ ਆਈ।
ਉਹੀ ਤਾਂ ਗੱਲ ਵੀ ਅੱਗੋਂ ਵੀ ਕੋਈ ਆਉਣਾ ਹੀ ਆ ਕਿਸੇ ਨਾ ਕਿਸੇ ਨੇ। ਇਹ ਵਿੱਚ ਘਰ ਬਣੇ ਆ, ਖੇਤੀ ਆ।
ਐਰ ਤਾਂ ਭੰਡਾ ਭੰਡੋਰੀਆ ਕਰਾਉਣਗੇ ਕਿ ਯਾਦ ਰੱਖਣਗੇ।
ਵੇਖ ਲਓ, ਅੱਜ ਅੱਧਾ ਘੰਟਾ ਹੋਰ ਨਾ ਖੁੱਲਦਾ ਫਿਰ ਫਿਰ ਵੀ ਜੇ ਹੈਗਾ ਹੀ ਨਾ ਬੰਦੇ ਦੇ ਸਬਰ
ਖਬਰ ਹੈ ਨਹੀਂ ਆਪਣੇ ਬੰਦਿਆਂ ਨੂੰ।
ਸਬਰ ਨਹੀਂ ਹੈ। ਹਾਂ ਹਾਂ ਵੇਖੋ ਜੀ, ਪਾਣੀ ਆ ਗੱਡੀ ਐ ਪਲੇਨ ਜਗ੍ਹਾ ਹੀ ਬਣਾ ਕੇ ਦੇ ਵਿੱਚ ਫੁਹਾਰਿਆਂ ਨਾਲ ਪਾਣੀ, ਫੁਹਾਰਿਆਂ ਨਾਲ ਹੀ ਲੱਗਣਾ ਇੱਥੇ। ਤੇ ਚੰਗੀ ਵੱਡੇ ਪੱਧਰ ਤੇ ਤਾਂ ਖੇਤੀ ਆ ਇੱਥੇ ਬਈ। ਆਹ ਟਰੈਕਟਰ ਖੜੇ, ਇਧਰ ਬੀਜੀ ਖਲੋਤੇ, ਤੇ ਜਿੱਥੇ ਪਾਣੀ ਉੱਥੇ ਹਰਿਆਲੀ ਹੈਗੀ।
ਖਾਲਸਾ ਜੀ।
ਖਾਲਸਾ ਜੀ। ਹੁਣ ਜਦੋਂ ਜਿਹਦੀ ਟਰੱਕ ਇੱਕ ਦੂਜੇ ਦੇ ਅੱਗੇ ਨਿਕਲ ਰਹੇ ਨੇ।
ਲਓ ਜੀ, ਇਹ ਖੇਤੀ ਚੱਲ ਰਹੀ ਇੱਧਰ ਤੇ ਇਹ ਜਿਹੜਾ ਰੋਡ ਆ ਭਾਰਤਮਾਲਾ, ਇਹ ਰੋਡ ਜਾਂਦਾ ਵਾ ਹਨੁਮਾਨਗੜ੍ਹ ਵੱਲ। ਤੇ ਇਹ ਆਪਾਂ ਜਦੋਂ ਵੜੇ ਸੀ, ਆਪਾਂ ਗੰਗਾ ਨਗਰ ਥਾਣੀ ਵੜੇ ਸੀ, ਤੇ ਪਰ ਇਹ ਆ ਵੀ ਇਹ ਹੁਣ ਜਿਹੜਾ ਰੋਡ ਵੜ ਰਿਹਾ ਆਪਾਂ ਇੱਧਰੋਂ ਜਾ ਰਹੇ ਆ, ਇਹ ਹਨੂਮਾਨਗੜ੍ਹ ਥਾਣੀ ਜਾ ਰਹੇ ਆ। ਬਾਕੀ ਉਧਰ ਆਪਾਂ ਟ੍ਰੇਨ ਥਾਣੀ ਵੀ ਇੱਧਰ ਲੰਘੇ ਸੀਗੇ ਇੱਧਰ ਦੀ। ਤੇ ਇੱਧਰ ਖੇਤੀ ਬੜੇ ਵੱਡੇ ਵੱਡੇ ਲੈਵਲ ਤੇ ਆ। ਜੇ ਹੋਰ ਅੱਗੇ ਜਿਵੇਂ ਜਿਵੇਂ ਲਾਗੇ ਲਾਗੇ ਜਾਵਾਂਗੇ ਹਨੂਮਾਨਗੜ੍ਹ, ਤਾਂ ਆਪਾਂ ਨੂੰ ਪੰਜਾਬ ਹੀ ਲੱਗਣ ਲੱਗ ਪਊਗਾ। ਤੇ ਕਾਫੀ ਜ਼ਿਆਦਾ ਪੰਜਾਬੀ ਭਰਾ ਬੈਠੇ ਇੱਧਰ ਤੇ ਖੇਤੀ ਨੂੰ ਬਹੁਤ ਵਾਈ ਵਾਹੀ ਦੇ ਯੋਗ ਬਣਾਇਆ ਵਾ। ਤੇ ਹੋਰ ਅੱਗੇ ਚੱਲਦੇ ਤੁਹਾਨੂੰ ਦਿਖਾਉਣੇ ਆ। ਤੇ ਬਾਕੀ ਆਪਾਂ ਗੱਲਾਂ ਕਰ ਰਹੇ ਆ ਬਾਈ ਗੁਰਦੀਪ ਨਾਲ, ਬੜਾ ਵਧੀਆ ਲੱਗ ਰਿਹਾ, ਕੋਈ ਸਿੱਖਣ ਨੂੰ ਮਿਲ ਰਿਹਾ ਤੇ ਕੁਝ ਦੱਸਣ ਨੂੰ। ਆਪਣਾ ਪੂਰੀ ਵਾਰਤਾਲਾਪ ਚੱਲ ਰਹੀ, ਦੋਵੇਂ ਅਸੀਂ ਹੈਗੇ ਭਰਾ ਤੇ ਇਹਨਾਂ ਦੇ ਸਿੱਖਿਆ ਵਾਲੀਆਂ ਗੱਲਾਂ ਚੱਲ ਰਹੀਆਂ ਨੇ ਤੇ ਵਧੀਆ ਸੁਭਾਅ ਭਰਾ ਦਾ ਵੀ। ਤੇ ਟਰੱਕ 'ਚ ਸਬਰ ਸੰਤੋਖ ਨਾਲ ਬੈਠੇ ਹੋਏ ਆ ਤੇ ਸਫ਼ਰ ਅਜੇ ਆਪਣਾ ਪਿਆ ਵਾ, ਚਾਰ ਸੌ ਕਿਲੋਮੀਟਰ ਦੇ ਕਰੀਬ 'ਚ ਸਫ਼ਰ ਪਿਆ ਵਾ। ਤੇ ਅਜੇ ਇੱਕ ਇੱਕ ਦੋ ਵਾਰੀ ਚਾਹ ਪੀਵਾਂਗੇ ਰਾਹ 'ਚ ਅਸੀਂ। ਠੀਕ ਆ, ਤੇ ਚਲੋ ਮਿਲਦੇ ਆ ਅੱਗੇ। ਆ ਸੰਗੜੀਆ ਰਹਿ ਗਿਆ ਦੋ ਸੌ ਸੱਤ, ਬਠਿੰਡਾ ਦੋ ਸੌ ਚੁਹੱਤਰ, ਅੰਮ੍ਰਿਤਸਰ ਚਾਰ ਸੌ ਉਨਾਹਠ। ਅੰਮ੍ਰਿਤਸਰ ਚਾਰ ਸੌ ਉਨਾਹਠ ਆ ਤੇ ਆਪਣਾ ਅੰਮ੍ਰਿਤਸਰ ਸਭ ਤੋਂ ਪਝੱਤਰ ਕੁ ਕਿਲੋਮੀਟਰ ਹੈਗਾ ਮਗੋ ਹਨਾ। ਤੇ ਉਹੀ ਮੰਨ ਲਓ ਪੌਣੇ ਕੁ ਤਿੰਨ ਸੌ ਕਿਲੋਮੀਟਰ ਆ, ਪੌਣੇ ਚਾਰ ਸੌ ਕਿਲੋਮੀਟਰ ਆਪਣਾ ਸਫ਼ਰ ਰਹਿ ਗਿਆ। ਤੇ ਭਾਰਤਮਾਲਾ ਕਹਿੰਦੇ ਵੀ ਕਹਿੰਦੇ ਕਿ ਭਾਰਤਮਾਲਾ ਦੇ ਨਾ ਸਾਈਡ ਤੇ ਕੋਈ ਢਾਬੇ ਨਹੀਂ ਬਣ ਸਕਦੇ, ਕੋਈ ਕੁਛ ਨਹੀਂ। ਆ ਲੋਕਾਂ ਨੇ ਸਭ ਕੁਝ ਬਣਾਇਆ ਇੱਥੇ, ਥੋੜਾ ਆਪਦੀ ਜ਼ਮੀਨ 'ਚ ਥੱਲੇ ਢਾਬੇ ਵੀ ਬਣਾਈ ਬੈਠੇ ਆ, ਹਰੇਕ ਚੀਜ਼ ਦੀ ਇੱਥੇ ਫੈਸਿਲਿਟੀ ਦਿੱਤੀ ਹੋਈ ਹੈ। ਲੋਕ ਜੇ ਸਰਕਾਰਾਂ ਜੁਗਾੜ ਲਾਉਣੀਆਂ ਜਾਣਦੀਆਂ ਤੇ ਲੋਕ ਉਸ ਤੋਂ ਪਹਿਲਾਂ ਜੁਗਾੜ ਲਾਉਣਾ ਸ਼ੁਰੂ ਕਰ ਦਿੰਦੇ ਆ। ਜਦੋਂ ਸਰਕਾਰਾਂ ਸੋਚਣਾ ਬੰਦ ਕਰ ਦਿੰਦੀਆਂ, ਲੋਕ ਉਥੋਂ ਕਾਰੋਬਾਰੀ ਲੋਕ ਜਿਹੜੇ ਉਹ ਸੋਚਣਾ ਸ਼ੁਰੂ ਕਰ ਦਿੰਦੇ ਵੀ ਹੁਣ ਆਪਾਂ ਕਾਰੋਬਾਰ ਕਿਵੇਂ। ਆਹ ਦੇਖੋ, ਆਹ ਭਾਰਤਮਾਲਾ ਤੇ ਆਹ ਢਾਬਾ, ਇਹੋ ਜਿਹੇ ਢਾਬੇ ਬਣਾਏ ਹੋਏ ਨੇ ਚਾਹ ਪਾਣੀ ਪੀਣ ਨੂੰ। ਤੇ ਬਾਕੀ ਮੌਸਮ ਵਧੀਆ ਤੇ ਇੱਕ ਵੇਲੇ ਠੰਡ ਹੁਣ ਸ਼ੁਰੂ ਹੋ ਜਾਣੀ ਆ। ਦੁਪਹਿਰੇ ਜਿਵੇਂ ਥੋੜੀ ਜਿਹੀ ਧੁੱਪ ਹੁੰਦੀ ਆ, ਪਰ ਮੌਸਮ ਵਧੀਆ ਹੁੰਦਾ ਵਾ। ਤੇ ਹੁਣ ਇਸ ਵੇਲੇ ਜਿਹੜੀ ਰੇਤਾ ਠਰ ਜਾਣੀ ਆ ਤੇ ਠੰਡ ਪੂਰੀ ਹੋਣੀ ਠੰਡ ਬਈ। ਤੇ ਐਦਾਂ ਪਹਾੜੀਆਂ ਤੇ ਖੇਤੀ ਕਰਦੇ ਹਨ। ਪਾਣੀ ਲਾਉਣ ਦਾ ਸਾਧਨ ਇਹਨਾਂ ਦਾ ਫੁਹਾਰੇ ਆ, ਜਿਵੇਂ ਤੁਹਾਨੂੰ ਪਹਿਲਾਂ ਵੀ ਦਿਖਾਇਆ। ਤੇ ਭਾਰਤਮਾਲਾ ਰੋਡ ਆ ਤੇ ਇੱਕੋ ਸਾਰ ਤੁਰੇ ਆਉਣੇ ਆ, ਕੋਈ ਬ੍ਰੇਕ ਨਹੀਂ ਪੈਣੀ, ਬਸ ਇੱਕੋ ਰੇਸ ਤੇ ਤੁਰੇ ਜਾਣਾ, ਗੱਡੀ ਐਵਰੇਜ ਦੇਣੀ ਆ ਤੇ ਬਸ ਤੁਸੀਂ ਆਪਦਾ ਸਬਰ ਸੰਤੋਖ ਨਾਲ ਬੈਠ ਜਾਣਾ। ਲਓ ਜੀ, ਇਹ ਆਪਾਂ ਥੱਲੇ ਕਰ ਲਿਆ। ਇਹ ਆਪਣੀ ਦੂਜੀ ਆ ਗਈ ਪਾਰਕਿੰਗ ਆ ਗਈ ਜੀ।
ਹਾਂ।
ਲਓ ਜੀ, ਤੁਹਾਨੂੰ ਪਿਆਉਣੇ ਆਪਾਂ ਚਾਹ। ਤੇ ਇਧਰ ਇਹ ਬੀਜਣ ਡਿਆ ਬਾਈ ਕਣਕ, ਮੱਕੀ ਚੱਲਣ ਡਈ। ਤੇ ਇੱਕ ਪਾਰਕਿੰਗ ਪਿੱਛੇ ਲੰਘ ਕੇ ਆਏ ਆ। ਤੇ ਪਾਰਕਿੰਗਾਂ ਵੱਡੀਆਂ ਬੜੀਆਂ ਵੀਰ ਬਣੀਆਂ ਨਾ, ਬਹੁਤ ਇਹਦੇ ਚੀਜ਼ਾਂ ਨਾਲ ਬਣਾਉਣਗੇ।
ਹਾਂ।
ਅਜੇ ਬਣੀ ਦੀਆਂ ਪਈਆਂ, ਅਜੇ ਪ੍ਰੋਪਰ ਬਣੀਆਂ ਨਹੀਂ।
ਹੂੰ ਬਣੀਆਂ ਤਾਂ ਇੱਕ ਦੋ ਹੀ ਆ ਪ੍ਰੋਪਰ।
ਹਾਂ ਹਾਂਜੀ,
ਹਾਂ, ਲੱਗਦਾ ਹੈ ਚਾਹ ਚਾਹ ਦਾ ਹੈਗਾ ਤੇ ਹੈਗਾ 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 ਚੱਲ ਨਹੀਂ ਹੈਗਾ।
ਨਹੀਂ ਹੈਗਾ, ਉਹ ਹੈਗਾ ਹੈਗਾ ਹੈਗਾ, ਉਹ ਢਾਬਾ ਹੈ। ਲਓ ਜੀ, ਇਹਦੇ ਵਿੱਚ ਹੀ ਪੰਪ, ਵਿੱਚ ਅਜੇ ਬਣਦੇ ਪਏ, ਵਿੱਚ ਪੰਪ, ਵਿੱਚ ਹਸਪੀਟਲ, ਕਮਰੇ, ਫੈਮਿਲੀ ਹਾਲ, ਸਭ ਕੁਝ ਵਿੱਚ ਹੀ ਬਣਦਾ ਇਹਦੇ ਜੀ। ਤੇ ਇਹ ਸਰਕਾਰੀ ਜਗ੍ਹਾ ਹੁੰਦੀ ਹੈ, ਠੇਕੇ ਦੇ ਲੈ ਲੈ ਕੇ ਜਿਹੜਾ ਬੰਦਾ ਫਿਰ ਕਰਦਾ ਕੰਮ। ਤੇ ਅੱਜ ਦਾ ਦੇਖੋ, ਆਹ ਜਿਵੇਂ ਅਜੇ ਤਿਆਰ ਹੋਣ ਡਿਆ ਤੇ ਆਹ ਢਾਬਾ ਬਣ ਰਿਹਾ। ਬਾਕੀ ਵਾਜਬ ਰੇਟ ਹੁੰਦਾ, ਢਾਬਿਆਂ ਦੇ ਰੇਟ ਨੇ। ਤੇ ਪਹਿਲਾਂ ਟਰੱਕ ਇੱਥੇ ਪਾਰਕਿੰਗ ਲਾਉਣ ਲਈ ਵਾਧੂ ਜਗ੍ਹਾ ਖੁੱਲੀ ਹੁੰਦੀ ਹੈ।
ਘੇਰਾ।
ਬੋਤਲ ਬੋਤਲ ਨੇ ਪਟਾਕਾ ਮਾਰਿਆ।
ਯਾਰ ਮੈਂ ਤੈਨੂੰ ਫੋਨ ਕਰਦਾ ਸੀ, ਮੈਂ ਲੇਟ ਹੋ, ਮੈਂ ਯਾਰ ਜਾਣਾ ਅੱਗੇ।
ਇਹ ਆ ਜੀ ਬਾਹਰ ਦਾ ਮਾਹੌਲ, ਰਾਜਸਥਾਨ ਦੇ ਹਨੂਮਾਨਗੜ੍ਹ ਜ਼ਿਲ੍ਹੇ ਦਾ ਮਾਹੌਲ। ਵੱਡੇ ਲੈਵਲ ਤੇ ਖੇਤੀਬਾੜੀ ਚੱਲ ਰਹੀ ਹੈ ਤੇ ਉੱਚੀਆਂ ਨੀਵੀਆਂ ਜਗ੍ਹਾ ਹੋ ਗਈਆਂ ਆ ਦੇਖੋ ਖੇਤੀਬਾੜੀ, ਤੇ ਖੇਤੀਬਾੜੀ ਇਹਨਾਂ ਦੇ ਉੱਤੇ ਹੀ ਕੀਤੀ ਜਾਂਦੀ। ਲਓ ਜੀ, ਆਪਾਂ ਆ ਗਏ ਹਾਂ ਬਠਿੰਡੇ ਤੇ ਸਾਢੇ ਬਾਰਾਂ ਦਾ ਟਾਈਮ ਆ। ਇੱਥੇ ਰੋਟੀ ਖਾਂਦੇ ਆ ਭਾਈ ਗੁਰਦੀਪ ਨਾਲ ਆਪਾਂ। ਤੇ ਪ੍ਰਸ਼ਾਦਾ ਪਾਣੀ ਇਹਨੇ ਕਹਿੰਦੇ ਵੀ ਦਾਣੇ ਦਾਣੇ ਤੇ ਲਿਖਿਆ ਖਾਣ ਵਾਲੇ ਦਾ ਨਾਂ। ਤੇ ਅੱਜ ਆਪਣਾ ਜਿਹੜਾ ਦਾਣਾ ਸੀ ਰਾਤ ਦਾ, ਇਹ ਹੋਟਲ ਦੇ ਸੀ। ਇਹ ਹੈਗਾ ਸਿੱਧੂ ਹਾਈ ਫਾਈ ਵੈਸ਼ਨੂ ਢਾਬਾ ਜੀ। ਤੇ ਇਹ ਹੈਗਾ ਕਿੱਥੇ ਭਾਈ, ਗੋਨੇ ਵਾਲੇ? ਕਿੱਥੇ ਹੈਗਾ?
ਗੋਨੇ।
ਗੋਨੇ ਵਾਲੇ ਕੋਲ ਜੀ। ਇੱਥੋਂ ਦੀ ਰੋਟੀ ਦਾ ਅੱਜ ਆਪਣਾ ਰਾਤ ਦੀ ਰੋਟੀ ਦਾ ਪ੍ਰਬੰਧ ਸੀਗਾ। ਚਲੋ ਖਾਂਦੇ ਰੋਟੀ, ਚੱਲਦੇ ਅਗਲੇ ਸਫ਼ਰ ਨੂੰ।
ਹਾਂਜੀ, ਆਪਾਂ ਪਹੁੰਚ ਗਏ ਆ ਬਠਿੰਡੇ ਤੋਂ ਕੋਟਕਪੂਰਾ ਦੇ ਵਿੱਚ, ਤੇ ਟਰੱਕ ਵਾਲੇ ਬਾਈ ਨੂੰ ਆਪਾਂ ਪਿੱਛੇ ਛੱਡ ਆਏ ਆ। ਉਹਨਾਂ ਦਾ ਉੱਥੇ ਵੀ ਉਹਨੂੰ ਨੀਂਦ ਸੀ ਵੀਰ ਨੂੰ, ਤੇ ਉੱਥੇ ਥੋੜਾ ਥਕਾਵਟ ਸੀ, ਤੇ ਆਪਾਂ ਲੇਟ ਹੋ ਰਹੇ ਸੀ, ਆਪਾਂ ਨੂੰ ਥੋੜਾ ਟਾਈਮ ਲੱਗਦਾ ਹੈ। ਤੇ ਆਪਾਂ ਉੱਥੇ ਖੜੇ ਸੀ ਕਿ ਟੋਲ ਪਲਾਜ਼ੇ ਤੇ ਹੈਲਪ ਲੈਣ ਲਈ ਜਾਂ ਕਿਸੇ ਆਪਣਾ ਲਿਫਟ ਲੈਣ ਵਾਸਤੇ, ਤੇ ਇਹ ਉੱਥੇ ਆਪਣੇ ਇਹ ਵੀਰ ਮਿਲੇ ਨੇ। ਤੇ ਵੀਰ ਨੂੰ ਜਦੋਂ ਆਪਾਂ ਗੱਲ ਕੀਤੀ ਤੇ ਆਪਣੇ ਤੋਂ ਵੀ ਇਹਨਾਂ ਅੱਗੇ ਜਾਣਾ ਸੀ, ਤੇ ਆਪਣਾ ਬਹੁਤ ਵਧੀਆ ਸਰ ਗਿਆ। ਆਪਾਂ ਜਾਣਾ ਮਹੂ ਤੇ ਵੀਰ ਨੇ ਜਾਣਾ ਹੈ ਕਪੂਰਥਲੇ। ਹੋਰ ਵੀਰ ਜੀ ਠੀਕ ਠਾਕ ਭਾਜੀ?
ਵਧੀਆ ਵਧੀਆ।
ਕੀ ਨਾਮ ਵੀਰੇ ਆਪਣਾ?
ਅਨੂਪ ਸਿੰਘ ਨਾਮ ਭਾਜੀ ਮੇਰਾ।
ਅਨੂਪ ਸਿੰਘ ਵੀਰੇ, ਤੇ ਤੁਸੀਂ ਕੀ ਕੰਮ ਕਰਦੇ ਵੀਰੇ?
ਮੈਂ ਭਾਜੀ ਰੇਲਵੇ 'ਚ ਜੌਬ ਕਰਦਾ।
ਰੇਲਵੇ ਜੌਬ ਕਰਦੇ ਵੀਰੇ।
ਹਾਂਜੀ
ਤੇ ਇਧਰੋਂ ਫਿਰ ਬਠਿੰਡਿਓਂ ਆ ਰਹੇ ਤੁਸੀਂ ਹੈ?
ਹਾਂਜੀ ਜੀ, ਬਠਿੰਡੇ ਗਿਆ ਸੀਗਾ।
ਠੀਕ ਹੈ ਵੀਰੇ। ਤੜਕੇ ਆ ਕੇ ਤੜਕੇ ਮੁੜ ਕੇ ਵਾਪਸ ਤੇ ਗੇੜਾ ਲਾ ਲਿਆ।
ਹਾਂ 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 ਹਾਂ
ਠੀਕ ਹੈ ਵੀਰੇ, ਠੀਕ ਹੈ ਜੀ। ਤੇ ਖਾਸ ਹੀ ਵੀਰੇ ਆਪਣਾ ਕਪੂਰਥਲਾ ਜੀ?
ਹਾਂ, ਰੇਸਕੋਰਸ ਫੈਕਟਰੀ 'ਚ ਰਹਿੰਦਾ ਭਾਜੀ ਮੈਂ, ਉੱਥੇ ਜੌਬ ਕਰਦਾ ਮੈਂ।
ਠੀਕ ਹੈ ਵੀਰੇ, ਠੀਕ ਹੈ। ਬਾਕੀ ਮੈਂ ਵੀਰ ਨੂੰ ਮੈਂ ਅਸੀਂ ਵੱਡੀਆਂ ਗੱਡੀਆਂ ਡੱਕਣ ਡਏ ਸੀਗੇ, ਤੇ ਮੈਨੂੰ ਨਾਲ ਦਾ ਨਾ ਨਹੀਂ ਨਿੱਕੀ ਗੱਡੀ ਨਹੀਂ ਕਿਸੇ ਡੱਕਣੀ, ਤੇ ਕਹਿੰਦਾ ਬੱਸ ਆ ਜਾਊਗੀ ਜਾਂ, ਤੇ ਮੈਂ ਵੀਰ ਨੂੰ ਪਹਿਲੇ ਹੱਥ ਮਾਰਿਆ ਤੇ ਵੀਰ ਨੇ ਪਹਿਲੀ ਗੱਡੀ ਡੱਕ ਲਈ। ਚਲੋ ਧੰਨਵਾਦ ਭਰਾ ਜੀ ਤੁਹਾਡਾ ਬਹੁਤ ਬਹੁਤ।
ਨਹੀਂ ਨਹੀਂ ਨਹੀਂ, ਉਹ ਸੇਵਾ ਤੇ ਭਾਜੀ ਉਹ ਪਰਮਾਤਮਾ ਨੇ ਆਪੇ ਵਿੱਧ ਬਣਾ ਦਿੰਦਾ ਹੁੰਦਾ ਆ।
ਤੇ ਹਾਂਜੀ ਹਾਂਜੀ, ਪਤਾ ਨਹੀਂ ਮੈਂ ਨਾ ਵੀਰੇ ਇੱਕ ਤੁਹਾਡੀ ਗੱਲ ਕਰੂੰ, ਮਹਾਰਾਜ ਆਪੇ ਭੇਜ ਦਿੰਦਾ ਕੋਈ ਨਾ ਕੋਈ। ਮੈਨੂੰ ਕੰਮ ਵੀ ਬੜਾ ਜ਼ਰੂਰੀ ਸੀਗਾ।
ਹਾਂ ਬਿਲਕੁਲ ਬਿਲਕੁਲ ਬਿਲਕੁਲ।
ਤੇ ਚਲੋ ਵੀਰ ਦਾ ਬਹੁਤ ਧੰਨਵਾਦ। ਤੇ ਆਪਾਂ ਚੱਲਦੇ ਹਾਂ ਅੱਗੇ ਆਪਣੇ ਮਹੂ ਸ਼ਹਿਰ ਤੇ ਘਰੇ, ਤੇ ਉੱਥੇ ਜਾ ਕੇ ਤੁਹਾਡੇ ਨਾਲ ਮਿਲਦੇ ਹਾਂ। ਇਹ ਧੁੰਦ ਪੂਰੀ ਪੰਜਾਬ 'ਚ, ਆਪਾਂ ਰਾਜਸਥਾਨ 'ਚ ਰਹੇ ਕਦੀ ਧੁੰਦ ਨਹੀਂ ਵੇਖੀ, ਤੇ ਅੱਜ ਵੇਖੋ ਪੰਜਾਬ 'ਚ ਪੂਰੀ ਠੰਡ ਵੀ ਪੂਰੀ ਆ ਤੇ ਧੁੰਦ ਵੀ ਪੂਰੀ ਆ। ਹਾਂਜੀ, ਆਪਾਂ ਪਹੁੰਚ ਗਏ ਆਪਦੇ ਪਿੰਡ ਛੇਵਾੜੀ ਮੋੜ ਤੇ, ਤੇ ਵੀਰ ਨੇ ਆਪਾਂ ਨੂੰ ਇੱਥੇ ਲਾਤਾ, ਤੇ ਵੀਰ ਦਾ ਧੰਨਵਾਦ ਕਰਦੇ ਆ। ਠੀਕ ਹੈ ਵੀਰ ਜੀ, ਧੰਨਵਾਦ, thank you ਵੀਰੇ।
okay ਜੀ, thank you, okay ਭਾਜੀ, thank you.
ਹੈ ਠੀਕ ਹੈ ਵੀਰੇ, thank you. ਹਾਂਜੀ ਮਿੱਤਰੋ, ਤੇ ਆਪਾਂ ਪਹੁੰਚ ਗਏ ਆ ਆਪਣੇ ਘਰ। ਚੌਵੀ ਤਰੀਕ ਦਿਨ ਸੋਮਵਾਰ, ਤੇ ਤੜਕੇ ਸਾਢੇ ਸੱਤ ਵਜੇ ਆਪਾਂ ਆਪਦੇ ਘਰੇ ਪਹੁੰਚ ਗਏ ਹਾਂ। ਤੇ ਸੱਤ ਤਰੀਕ ਸੱਤ ਤਰੀਕ ਨੂੰ ਆਪਾਂ ਘਰੋਂ ਨਿਕਲੇ ਸੀਗੇ। ਹਾਂ, ਸੱਤ ਤਰੀਕ ਨੂੰ ਘਰੋਂ ਨਿਕਲੇ ਸੀ ਤੇ ਅੱਜ ਅਠਾਰ੍ਹਵੇਂ ਦਿਨ ਚੌਵੀ ਤਰੀਕ ਨੂੰ ਆਪਾਂ ਘਰੇ ਆ ਗਏ ਹਾਂ ਜੀ। ਤੜਕੇ ਆ ਗਏ ਚੌਵੀ ਤਰੀਕ ਦੇ ਵੀ ਅਠਾਰ੍ਹਵੇਂ ਦਿਨ ਦੇ। ਤੇ ਵਧੀਆ ਰਿਹਾ ਸਫ਼ਰ, ਲੂਣਾ ਸਲੂਣਾ ਕਿਸੇ ਤਰ੍ਹਾਂ ਦਾ, ਕਈ ਯਾਦਾਂ ਜੁੜੀਆਂ, ਕਈ ਨਵੇਂ ਮਿੱਤਰ ਮਿਲੇ, ਕਈ ਭੈਣ ਭਰਾ ਮਿਲੇ, ਨਵੇਂ ਸਬਸਕ੍ਰਾਈਬਰ ਮਿਲੇ, ਬੜਾ ਕੁਝ ਵੇਖਣ ਨੂੰ ਮਿਲਿਆ, ਚੰਗਾ ਵੀ ਮਿਲਿਆ, ਮਾੜਾ ਵੀ ਮਿਲਿਆ, ਤੇ ਹਰੇਕ ਪਿਆਰ ਬਹੁਤ ਮਿਲਿਆ ਜੀ। ਰਾਜਸਥਾਨ ਦਾ ਟੂਰ ਆਪਣਾ ਬੜਾ ਵਧੀਆ ਰਿਹਾ। ਜੈਸਲਮੇਰ ਜੈਸਲਮੇਰ ਤੱਕ ਆਪਣਾ ਸਫ਼ਰ ਕੀਤਾ ਜਿਹੜਾ ਸਿਰਾ ਰਿਹਾ। ਉਸ ਤੋਂ ਬਾਅਦ ਜਿਵੇਂ ਤੁਹਾਨੂੰ ਪਤਾ ਕਿ ਆਪਾਂ ਕੱਲ੍ਹ ਲਿਫਟ ਲੈ ਲਈ, ਪਰਸੋਂ ਪਰਸੋਂ ਆਪਾਂ ਰਾਤ ਸਾਰੀ ਚੱਲਦੇ ਰਹੇ ਤੇ ਆਪਾਂ ਭਾਰਤਮਾਲਾ ਤੇ ਪਹੁੰਚ ਗਏ। ਉੱਥੇ ਆਪਣੇ ਪੰਜਾਬੀ ਭਰਾਵਾਂ ਦੇ ਬਹੁਤ ਟਰੱਕ ਚੀਜ਼ਾਂ ਆਉਂਦੀਆਂ ਗੱਡੀਆਂ, ਤੇ ਆਪਾਂ ਉੱਥੇ ਲਿਫਟ ਲਈ। ਟਰੱਕ ਤੇ ਚੜ੍ਹ ਕੇ ਆਪਾਂ ਰਾਤ ਆ ਗਏ ਸੀ, ਬਾਈ ਗੁਰਦੀਪ ਨਾਲ ਆ ਗਏ ਸੀਗੇ ਬਠਿੰਡੇ। ਬਠਿੰਡੇ ਬਾਈ ਗੁਰਦੀਪ ਨੂੰ ਅੱਗੇ ਆ ਕੇ ਗੋਨਿਆਂ ਨੇ ਕੋਲ ਆ ਕੇ ਉਹਨੂੰ ਕੋਈ ਕੰਮ ਸੀਗਾ, ਉੱਥੇ ਰੁਕ ਗਏ, ਪਰ ਮੈਨੂੰ ਥੋੜ੍ਹਾ ਜਲਦੀ ਆਉਣ ਕਰਕੇ ਮੈਂ ਉੱਥੋਂ ਨਿੱਕੀ ਗੱਡੀ 'ਤੇ ਲਿਫਟ ਲੈ ਲਈ। ਤੇ ਆਪਣਾ ਵੀਰ ਮਿਲਿਆ ਕਪੂਰਥਲੇ ਵਾਲਾ ਬਾਈ, ਜਿਹਨੇ ਆਪਾਂ ਨੂੰ ਲਿਫਟ ਦਿੱਤੀ, ਹੁਣ ਜਿਹੜਾ ਆਪਣੇ ਨਾਲ ਸੀਗਾ ਉਹਦੇ ਇੱਕ ਲਿਫਟ ਦੇਣ 'ਤੇ ਆਪਾਂ ਸਿੱਧਾ ਆਣ ਕੇ ਆਪਦੇ ਪਿੰਡ ਉਤਰ ਗਏ। ਤੇ ਹੁਣ ਆਪਾਂ ਫਾਈਨਲੀ ਆਪਦੇ ਘਰੇ ਖਲੋਤੇ ਹਾਂ, ਆ ਗਏ ਹਾਂ। ਬੜਾ ਵਧੀਆ ਸਫ਼ਰ ਰਿਹਾ, ਤੁਸੀਂ ਬੜਾ ਸਾਥ ਦਿੱਤਾ, ਸਾਰੇ ਭੈਣ ਭਰਾਵਾਂ ਤੁਹਾਡੀਆਂ ਦੁਆਵਾਂ ਨਾਲ ਸਫ਼ਰ ਵਧੀਆ ਰਿਹਾ। ਸੌ ਵਿੱਚ ਤੰਗੀਆਂ ਪਰੇਸ਼ਾਨੀਆਂ ਆਈਆਂ, ਪਰ ਉਹ ਸਭ ਹੈਂਡਲ ਹੋ ਗਈਆਂ। ਗੁਰੂ ਮਹਾਰਾਜ ਦਾ ਕੋਟਨ ਕੋਟ ਧੰਨਵਾਦ ਸਭ ਤੋਂ ਪਹਿਲਾਂ, ਜਿਹਨੇ ਇਹ ਬਲ ਬਖਸ਼ਿਆ ਸਫ਼ਰ ਕਰਨ ਦਾ, ਤੇ ਸਫ਼ਰ ਵੀ ਬਹੁਤ ਵਧੀਆ ਲੰਘਿਆ। ਤੇ ਚਲੋ ਹੁਣ ਮਿਲਾਂਗੇ ਅਗਲੇ ਸਫ਼ਰਾਂ 'ਚ, ਤੇ ਤੁਸੀਂ ਕਮੈਂਟ ਕਰਕੇ ਜ਼ਰੂਰ ਦੱਸੋ ਕਿ ਗਾਂਹ ਦਾ ਸਫ਼ਰ ਕਿੱਥੋਂ ਦਾ ਕਰੀਏ। ਬਾਕੀ ਅਜੇ ਮੇਰੀ ਹੋਰ ਤਮੰਨਾ ਹੈ ਕਿ ਅਜੇ ਜਿਹੜਾ ਰਾਜਸਥਾਨ ਦਾ ਰਹਿੰਦਾ ਸਫ਼ਰ ਆ, ਜੈਪੁਰ ਆ, ਜੋਧਪੁਰ ਆ, ਇਹ ਅਜੇ ਰਹਿੰਦੇ ਆ ਆਪਣੇ, ਇਹ ਕਰਨੇ ਪਹਿਲਾਂ। ਬਾਕੀ ਵਾਹਿਗੁਰੂ ਕਿਰਪਾ ਕਰੇ ਤੇ ਸਫ਼ਰ ਇਹ ਪਹਿਲਾਂ ਕਰ ਲਈਏ। ਜੇ ਕੋਈ ਪਹਿਲਾਂ ਹੋਰ ਕੋਈ ਛੋਟਾ ਮੋਟਾ ਬੰਦਾ ਹੈ ਤੇ ਉਹ ਬਣਾ ਲਾਂਗੇ, ਨਹੀਂ ਤੇ ਇਹ ਸਫ਼ਰ ਜ਼ਰੂਰ ਕਰਾਂਗੇ। ਅਕਰਾਂ ਦਸ ਕੁ ਦਿਨ ਦਾ ਜਿਹੜਾ ਕੰਮ ਕਾਰ ਉਹ ਆਪਾਂ ਨਿਬੇੜ ਕੇ ਉਸ ਤੋਂ ਬਾਅਦ ਫਿਰ ਗੋਗੀ ਬਾਈ ਨਾਲ ਗੱਲ ਕਰਾਂਗੇ ਤੇ ਫਿਰ ਸਫ਼ਰ ਆਪਾਂ ਸ਼ੁਰੂ ਕਰਾਂਗੇ। ਤੇ ਬਾਕੀ ਤੁਹਾਡਾ ਧੰਨਵਾਦ, ਤੁਸੀਂ ਸਾਥ ਦਿੱਤਾ, ਤੁਸੀਂ ਵੇਖਦੇ ਰਹੇ, ਸਾਰੇ ਵਲੌਗ ਵੇਖੇ, ਤੁਸੀਂ ਕਮੈਂਟ ਕੀਤੇ, ਤੇ ਇਸ ਵਲੌਗ ਵਿੱਚ ਵੀ ਕਮੈਂਟ ਕਰਕੇ ਜ਼ਰੂਰ ਆਪਣੀ ਹਾਜ਼ਰੀ ਲਵਾਇਓ। ਤੇ ਬਾਕੀ ਇਸ ਆਪਣੇ ਜਿਹੜੀ ਆ ਵੀਡੀਓ ਆ, ਇਹਨੂੰ ਵੱਧ ਤੋਂ ਵੱਧ ਲਾਈਕ, ਕਮੈਂਟ ਤੇ ਸ਼ੇਅਰ ਕਰ ਦਿਓ, ਤੇ ਆਪਣੇ ਚੈਨਲ ਨੂੰ ਸਬਸਕ੍ਰਾਈਬ, ਜਿਹੜੇ ਨਵੇਂ ਵੀਰ ਨੇ ਸਬਸਕ੍ਰਾਈਬ ਕਰ ਦੇਣ, ਤੇ ਆਪਣੇ ਇਸ ਚੈਨਲ ਨੂੰ ਹੋਰ ਸੱਜਣਾ ਮਿੱਤਰਾਂ ਤੱਕ ਪਹੁੰਚ ਕੇ ਸਬਸਕ੍ਰਾਈਬ ਕਰੋ, ਸਪੋਰਟ ਕਰੋ। ਤੁਹਾਡੀ ਸਪੋਰਟ ਨਾਲ ਹੀ ਸਾਰਾ ਕੁਝ ਆ। ਜਦੋਂ ਤੁਸੀਂ ਸਪੋਰਟ ਕਰਦੇ ਹੋ, ਵਧੀਆ ਹੱਲਾਸ਼ੇਰੀ ਦਿੰਦੇ ਹੋ, ਤੇ ਬੰਦੇ ਦਾ ਹੋਰ ਉਤਸ਼ਾਹਿਤ ਹੁੰਦਾ ਤੇ ਆਪਾਂ ਹੋਰ ਨਵੇਂ ਸਫ਼ਰਾਂ 'ਚ ਜਾਵਾਂਗੇ। ਚਲੋ ਮਿਲਦੇ ਆ ਫਿਰ ਅਗਲੇ ਨਵੇਂ ਸਫ਼ਰ 'ਚ ਜਲਦੀ, ਵਾਹਿਗੁਰੂ ਕਿਰਪਾ ਕਰੇ ਸਫ਼ਰ ਸ਼ੁਰੂ ਕਰਾਂਗੇ ਕੋਈ ਨਾ ਕੋਈ। ਮਿਲਦੇ ਆ ਨਵੇਂ ਸਫ਼ਰ 'ਚ, ਨਵੇਂ ਲੋਕ, ਨਵੀਆਂ ਸੜਕਾਂ ਤੇ ਉਹੀ ਸਾਈਕਲ ਤੇ ਉਹੀ ਤੁਹਾਡਾ ਨਸੀਬ ਸਿੰਘ ਖਾਲਸਾ ਨਵੇਂ ਸਫ਼ਰ ਤੇ। ਓਨਾ ਚਿਰ ਦੇ ਦਿਓ ਇਜਾਜ਼ਤ ਤੇ ਰੱਬ ਰਾਖਾ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।